ਹਾ ਸ਼੍ਰੀ ਗੁਰ ਆ ਗਿਆ ਆ ਗਿਆ ਆ ਗਿਆ ਆ ਗਿਆ ਜੀ ਜੀ ਲਓ ਜੀ ਲੱਭ ਲਿਆ ਆਪਾਂ ਵਾਹ ਜੀ ਅੰਜਮ ਸਰੋਇਆ ਸਾਨੂੰ ਲੱਗਿਆ ਕਿ ਤੇ ਡੂੰਗਾ ਜਾਂ ਬੈਠਾ ਹੋਣਾ ਤੇ ਸੜਕ ਦੇ ਉੱਤੇ ਯਾਰ ਹਾਂ ਪੱਕੀ ਸੜਕ ਤੇ ਪੱਕੀ ਸੜਕ ਤੇ ਹੋਰ ਸੁੱਖਾ ਲੱਗ ਗਿਆ ਇੱਕ ਜਨਾਬ ਤੁਹਾਡੇ ਨਾਲ ਹੀ ਹਾਂ ਜੀ ਹਾਂ ਜੀ ਬੈਠੋ ਅੱਛਾ ਇਹ ਜਿਹੜਾ ਕੰਮ ਹੋਇਆ ਨਾ ਇਹ ਸਿਸਟਮ ਇਹ ਆ ਵੀ ਸਾਡੇ ਕੀ ਇਹ ਸਾਡੇ ਪਹਿਲਾਂ ਹੱਥ ਬਣਾਉਂਦੇ ਆ ਜੱਫੀ ਪਾਉਂਦੇ ਤੁਸੀਂ ਪਹਿਲਾਂ ਜੱਫੀ ਪਾਉਨੇ ਫਿਰ ਹੱਥ ਮਲਾਉਨੇ ਉਹ ਸਾਨੂੰ ਬਾਅਦ ਚ ਚੇਤਾ ਭੁੱਲ ਜਾਂਦਾ ਉਹ ਰੌਲਾ ਪਾ ਰਹੇ ਸਰਦਾਰ ਨੂੰ ਮਿਲੇ ਆ ਨਾ ਜੀ ਕਿਹਦੇ ਨੂੰ ਅੰਜ ਅੰਜ ਨਾ ਅਸੀਂ ਆਉਣੇ ਅਸੀਂ ਕੀ ਕਰਦੇ ਅੰਜ ਤੁਸੀਂ ਐ ਕਰ ਲੈਨੇ ਉਹ ਸਾਡਾ ਹੱਥ ਖਾਲੀ ਰਹਿ ਜਾਂਦਾ ਫਿਰ ਬਾਅਦ ਤੁਸੀਂ ਐ ਜੇ ਥੱਲੋਂ ਕੱਢਦੇ ਹੋ ਤੇ ਅਸੀਂ ਪਿਛਾ ਹਜੰਦੇ ਜੱਫੀ ਤਾਂ ਪੈ ਗਈ ਜਦੋਂ ਸਾਡਾ ਧਿਆਨ ਪਰਾਂ ਹੋ ਜਾਂਦਾ ਉਹ ਹੱਥ ਕੱਢੀ ਜਿੰਨੇ ਚਿਰ ਨੂੰ ਸਾਨੂੰ ਵੱਲ ਆਉਣਾ ਉਹਨਾਂ ਨੂੰ ਇੰਡੀਆ ਚਲੇ ਜਾਣਾ ਉਹਨਾਂ ਨੂੰ ਇੰਡੀਆ ਚਲੇ ਜਾਣਾ ਉਹ ਬਾਜੇ ਬੰਦੇ ਦੇਖ ਰਹੇ ਦੂਰੋਂ ਦੇਖਦੇ ਕਹਿੰਦੇ ਖਬਰੇ ਲੜਦੇ ਆ ਏ ਪਾਉ ਜੀ ਵੀ ਇਹ ਤਾਂ ਜਾ ਇਹ ਪੰਗਾ ਨਹੀਂ ਪਾ ਲਿਆ سوشل میڈیا ਤੇ ਆ ਕੇ ਨਾ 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 ਰੋਜ਼ ਕਾਪੇ ਚੱਕਣੇ ਪੈਂਦੇ ਹੋਣੇ ਦੂਸਰੇ ਮੁਲਕੋਂ ਤਾਂ ਟੈਲੀਫੋਨ ਆ ਜਵੇ ਨਾ ਹਾਂ ਤੇ ਉਹ ਵੀ ਬੰਦੇ ਦਿਖਾਉਂਦੇ ਫਿਰਦੇ ਆ ਸਹੀ ਗੱਲ ਤੇ ਦੂਸਰੇ ਮੁਲਕੋਂ ਪਰੌਣੇ ਆਏ ਬੈਠੇ ਕੋ ਐਵੇਂ ਗੱਲ ਓਏ ਹੋਏ ਕੀ ਬਾਤ ਸਤਿ ਸ਼੍ਰੀ ਅਕਾਲ ਅਦਾਬ ਤੁਸੀਂ ਸੁਣਿਆ ਹੋਊਗਾ ਕਿ ਚੜਦੇ ਤੇ ਲੈਂਦੇ ਪੰਜਾਬ ਦੇ ਵਿੱਚ ਨਾ ਬੰਦਾ ਇੱਕ ਬੜਾ ਫੇਮਸ ਆ ਜਿਹੜਾ ਹਮੇਸ਼ਾ ਹੀ ਕਹਿੰਦਾ ਦਾ ਸਿਆਣੇ ਕਹਿੰਦੇ ਸਿਆਣੇ ਕਹਿੰਦੇ ਹਨਾ ਅੱਜ ਅਸੀਂ ਉਸ ਸ਼ਖਸੀਅਤ ਕੋਲੇ ਲੈਂਦੇ ਪੰਜਾਬ ਦੇ ਵਿੱਚ ਪਹੁੰਚ ਹੀ ਗਏ ਤੇ ਉਹਨੂੰ ਪੁੱਛਣਾ ਵੀ ਕਿੰਨੇ ਕਿ ਸਿਆਣੇ ਇਕੱਠੇ ਕੀਤੇ ਆ ਵੀ ਜਿਹੜਾ ਉਹਨਾਂ ਇੰਨਾ ਭੰਡਾਰ ਸਿਆਣਿਆਂ ਦਾ ਇਕੱਠਾ ਕਰਕੇ ਆਪਦੇ ਕੋਲ ਰੱਖਿਆ ਤੇ ਡੇਲੀ ਇੱਕ ਅੱਦਾ ਜਿਹੜਾ ਉਹ ਛੱਡ ਦਿੰਦੇ ਆ ਉਹ ਵਾਇਰਲ ਹੋ ਜਾਂਦਾ ਤੇ ਉਹ ਚੜਦੇ ਪੰਜਾਬ ਕੀ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਸ ਸ਼ਖਸੀਅਤ ਨੂੰ ਇੰਨਾ ਉਹਨੇ ਵਾਇਰਲ ਕਰਤਾ ਉਹਨਾਂ ਸਿਆਣਿਆਂ ਨੇ ਜਿੰਨਾ ਸਿਆਣਿਆਂ ਨੂੰ ਸੁਣ ਸੁਣ ਕੇ ਉਹ ਬੰਦਾ ਆਪ ਸਿਆਣਾ ਹੋ ਗਿਆ ਸਾਡੇ ਨਾਲ ਅੰਜਮ ਸਰੋਹਾ ਜੀ ਅੰਜਮ ਅੰਜਮ ਜੀ ਇਹ ਕਿੰਨੇ ਕਿ ਸਿਆਣੇ ਸੁਣੇ ਤੁਸੀਂ ਜਿਹੜੇ ਤੁਹਾਡੇ ਕੋਲੋਂ ਮੁੱਕਦੇ ਨਹੀਂ ਸਿਆਣੇ ਇਹ ਸਾਡੇ ਨਾ ਜੀ ਪਿੰਡਾਂ ਥਾਵਾਂ ਦੇ ਵਿੱਚ ਇਹ ਚੱਲਦੇ ਆ ਇੱਥੇ ਕੋਈ ਗੱਲ ਗੁੱਲ ਕਰਦੇ ਨਾ ਕੋਈ ਇੱਥੇ ਸਾਡੇ ਵੱਡੀ ਉਮਰ ਦੇ ਬੰਦੇ ਪੱਕੀ ਉਮਰ ਦੇ ਉਹ ਫਿਰ ਗੱਲਾਂ ਖਾਣ ਹੋਣਾ ਜਿਵੇਂ ਚਾਚਾ ਬੂਟਾ ਬੈਠਾ ਅੱਗੇ ਮੇਰੇ ਇੱਥੇ ਬਜ਼ੁਰਗ ਬੈਠੇ ਇਹ ਬੂਟਾ ਗੱਲਾਂ ਕੱਟਦੇ ਜਿਹੜੇ ਉਹਨੇ ਨਹੀਂ ਉਹ ਬੂਟਾ ਨਹੀਂ ਹੈਗਾ ਇਹ ਸਾਡਾ ਬੂਟਾ ਅੱਛਾ ਅੱਛਾ ਇਹ ਜਗਤ ਚਾਚਾ ਹੋ ਗਿਆ ਅੱਛਾ ਅੱਛਾ ਹਾਂ ਤੇ ਉਹ ਫਿਰ ਇਦਾਂ ਗੱਲ ਕਰਦੇ ਨਾ ਤੇ ਵਿੱਚ ਫਿਰ ਉਹ ਖਾਣ ਕਹਿ ਦਿੰਦੇ ਹਾਂ ਹਾਂ ਤੁਹਾਡੇ ਤੋਂ ਆਣ ਤੋਂ ਨਾ ਮਰੇ ਅੱਗੇ ਇਥੇ ਮੇਰਾ ਤਾਇਆ ਬੈਠਾ ਸੀ ਉਹ ਗਾਇਦ ਬਾਹਰ ਜਿਹੜਾ ਚਿੱਟਾ ਸੂਟ ਪਾਇਆ ਸੀ ਕੁੜਤਾ ਪਜਾਮਾ ਪਾਇਆ ਉਹ ਹੀ ਉਹ ਆ ਇੱਥੇ ਹੁਣੇ ਬਾਹਰ ਮਿਲੇ ਸਾਨੂੰ ਉਹਨਾਂ ਤੋਂ ਰਾਹ ਪੁੱਛਿਆ ਹਾਂ ਹਾਂ ਅੱਛਾ ਅੱਛਾ ਵਾਹ ਉਹਨਾਂ ਨੂੰ ਵੀ ਸਾਥ ਦੇ ਤੇ ਉਹ ਅੱਗੇ ਬੈਠੇ ਬੈਠੇ ਨਾ ਹੁਣ ਉਹ ਗੱਲਾਂ ਦੇ ਵਿੱਚ ਖਾਨ ਕੇ ਅੱਗੇ ਕਹਿੰਦੇ ਵੀ ਇੱਕ ਗਿਦੜੀ ਇੱਕ ਹਲਕੀ ਇੱਕ ਸੂਈ ਹੋਈ ਇੱਕ ਰਾਹ ਤੇ ਹਾਂ ਇਹ ਕੀ ਮਤਲਬ ਹੈ ਵੀ ਇੱਕ ਤਾਂ ਗਿਦੜੀ ਗਿਦੜੀ ਤਾਂ ਜਿਹੜੀ ਹੈ ਨਾ ਉਂਝ ਵੀ ਵੱਢਦੀ ਆ ਇੱਕ ਤਾਂ ਉੱਤੋਂ ਹਲਕੀ ਹੋਈ ਉੱਤੋਂ ਹਲਕੀ ਹੋਈ ਉੱਤੋਂ ਰਾਹ ਦੇ ਉੱਤੇ ਵੀ ਆਂਦੇ ਜਾਂਦੇ ਨੂੰ ਪਾੜਦੀ ਆ ਇਹ ਆਪਣੀਆਂ ਸਰਕਾਰਾਂ ਵੱਲੇ ਤਾਂ ਨਹੀਂ ਕਦੇ ਤਾਂ ਹਾਂ ਇਹ ਉਹ ਗੱ ਤੋ ਫਿਰ ਸਮਝਾਣ ਵਾਸਤੇ ਨਾ ਇਹ ਵਿੱਚ ਇਦਾਂ ਲਾ ਦਿੰਦੇ ਆ ਵਿੱਚ ਟੁਣਕਾ ਜਿਹਾ ਆਖਾਣ ਦਾ ਚਾਹੀਦਾ ਵੀ ਤੇ ਉਹ ਫਿਰ ਗੱਲ ਸਮਝ ਆ ਜਾਂਦੀ ਛੇਤੀ ਸਮਝ ਆ ਜਾਂਦੀ ਅੰਜਮ ਸਰੂਆ ਇਹ ਬਣਿਆ ਅੰਜਮ ਸਰੂਆ ਕਦੋਂ ਕਦਾ ਬਣਿਆ ਵੀ ਦੁਨੀਆ ਦੇ ਸਾਹਮਣੇ ਕਦੋਂ ਕਦਾ ਆ ਇਹਨੂੰ 2 ਸਾਲ ਹੋ ਗਏ ਜੀ ਤੇ ਪਹਿਲਾਂ ਕਿੱਥੇ ਪਹਿਲਾਂ ਵੀ ਇੱਥੇ ਹੀ ਰਬਦਾ ਸੀ ਪਹਿਲਾਂ ਜਿਹੜਾ ਮੈਂ ਕੈਨੇਡਾ ਗਿਆ ਸੀ ਬਸ ਰੱਬ ਦੀ ਮਿਹਰ ਹੋਈ 2 ਸਾਲ ਤੋਂ ਫਿਰ ਮੈਂ ਮਸ਼ਹੂਰ ਹੋ ਗਿਆ ਮਸ਼ਹੂਰ ਉਸ ਤੋਂ ਪਹਿਲਾਂ ਖੇਤੀਬਾੜੀ ਜਾਂ ਕੁਝ ਹੋਰ ਕੰਮ ਕਰੀ ਖੇਤੀਬਾੜੀ ਖੇਤੀਬਾੜੀ ਕੀਤੀ ਆਪਣਾ ਹੁਣ ਵੀ ਅਸੀਂ ਨਾ ਆਪਣਾ ਤੜਕੇ ਉੱਠ ਕੇ ਕੰਮਕਾਰ ਕਰਕੇ ਤੇ ਹੁਣ ਹੁੱਕਾ ਪੀ ਰਹੇ ਗੱਲਾਂ ਮਾਰ ਰਹੇ ਸੀ ਜਦੋਂ ਤੁਸੀਂ ਆਏ ਤੁਹਾਨੂੰ ਡੀਖਦੇ ਤੜਕੇ ਤੜਕੇ ਆਪਣਾ ਕੰਮਕਾਰ ਕਰਕੇ ਤੇ ਵਿਹਲੇ ਹੋ ਕੇ ਬੈਠੇ ਸੀ ਨਾ ਆ ਗਏ ਸਕੂਲ ਦੀ ਗੇਟ ਵੰਗੋਂ ਕਿੰਨਾ ਕਿ ਸਾਕ ਕਿੰਨੇ ਕੁ ਸਾਲ ਲੰਘੇ 10 ਸਾਲ ਗਿਆ ਜੀ ਥੋੜਾ ਹਾਂਜੀ ਤੇ ਕੰਦਾ ਟੱਪ ਕੇ ਨਹੀਂ ਕੰਦਾ ਕੋਈ ਨਹੀਂ ਉਦੋਂ ਪਹਿਲਾ ਸਮਾਂ ਸੀਗਾ ਕੰਦਾ ਹੈ ਹੀ ਨਹੀਂ ਸੀ ਸਕੂਲ ਦੀ ਹਾਂਜੀ ਟਾਟਾਂ ਤੇ ਬੈੰਦੇ ਸੀ ਅੱਛਾ ਤੇ ਜੁੱਤੀ ਵੀ ਬਸਤੇ ਚ ਹੁੰਦੀ ਸੀ 10 ਪੜ੍ਹੇ ਹਾਂ ਜੀ ਅੱਛਾ ਅੱਛਾ ਹਾਂਜੀ ਤੁਸੀਂ ਦੇਖ ਲਓ ਵੀ ਰੱਬ ਨੇ ਮੂੰਹ ਚ ਐਸੀਆਂ ਗੱਲਾਂ ਕਢਾਈਆਂ ਵੀ ਅੱਜ ਤੁਹਾਡੇ ਵਰਗੇ ਲਿਖੇ ਪੜੇ ਬੰਦੇ ਜਿਵੇਂ ਪ੍ਰਧਾਨ ਸਾਹਿਬ ਬੈਠੇ ਬਾਵਲਪੁਰ ਤੋਂ ਪ੍ਰੋਫੈਸਰ ਸਾਹਿਬਾ ਯੂਨੀਵਰਸਿਟੀ ਦੇ ਹਾਂ ਬਿਲਕੁਲ ਬਿਲਕੁਲ ਦੱਸਿਆ ਉਹਨਾਂ ਨੇ ਹਾਂ ਉਹ ਸਾਨੂੰ ਸ਼ਾਬਾਸ਼ ਦੇਣ ਵਾਸਤੇ ਬੈਠੇ ਇੱਕ ਰੱਬ ਨੇ ਮੂੰਹ ਚ ਐਸੇ ਬੋਲ ਕਢਾਏ ਸਾਡੀ ਵਿੱਚ ਕਾਰਾਗਰੀ ਕੋਈ ਨਹੀਂ ਸੀ ਤੇ ਐ ਨਹੀਂ ਲੱਗਦਾ ਰੋਜ਼ ਪਰਿਵਾਰ ਆਕੜੀ ਜਾਂਦਾ ਵੀ ਕੀ ਤੇਰੇ ਕੋਲ ਤਾਂ ਆ ਹੀ ਰਹਿੰਦੇ ਆ ਅਹੀਂ ਹੁਣ ਕੀ ਕਰੀਏ ਚਾਹ ਰੋਜ਼ ਅਸੀਂ ਨਾ ਜੀ ਪਰੌਣਿਆਂ ਦਾ ਨਾ ਕੋਈ ਐਦਾਂ ਦਾ ਸਹਾਬਾ ਸਾਡੇ ਇੱਥੇ ਰਾਵੀ ਦਾ ਵਸੇਬ ਕਹਿ ਲੋ ਪੰਜਾਬ ਦਾ ਵਸੇਬ ਕਹਿ ਲੋ ਵੀ ਅਸੀਂ ਰਾਜ ਦੇ ਹੀ ਨਹੀਂ ਪਰੌਣਿਆਂ ਤੋਂ ਹਾਂ ਹਾਂ ਜੀ ਮੈਂ ਤੁਹਾਨੂੰ ਅੱਗੇ ਦੱਸਿਆ ਨਾ ਵੀ ਦੂਸਰੇ ਮੁਲਕ ਤੋਂ ਕਿਸੇ ਨੂੰ ਟੈਲੀਫੋਨ ਆ ਜਾਂਦਾ ਨਾ ਤੇ ਉਹ ਚੌੜ ਕਰਦਾ ਬਹਿ ਕੇ ਇੱਦਾਂ ਦੱਸਦਾ ਵੀ ਮੈਨੂੰ ਮੈਨੂੰ ਵੇਖੀ ਕਿੱਥੋਂ ਆਇਆ ਕਿੱਥੋਂ ਟੈਲੀਫੋਨ ਆ ਤੇ ਸਾਡੇ ਕੋਲ ਦੂਸਰੇ ਮੁਲਕ ਦੇ ਪਰੌਣੇ ਬੈਠੇ ਇਹ ਕੋਈ ਐਵੇਂ ਗੱਲ ਤਾਂ ਨਹੀਂ ਨਾ ਹੈ ਇਹ ਰੱਬ ਦੀ ਮਿਹਰ ਹੀ ਕਹਿ ਸਕਦੇ ਹੋਰ ਕੀ ਹੈ ਅੰਜਮ ਸਰੋਏ ਤੇ ਇਹ ਮਿਹਰ ਕਿਸ ਤਰ੍ਹਾਂ ਹੋਈ ਕਿਸ ਮੀਡੀਆ ਦੀ ਐ ਇਲੈਕਟ੍ਰੋਨਿਕ ਜਾਂ ਪ੍ਰਿੰਟ ਮੀਡੀਆ ਦੀ ਕਿ ਸੋਸ਼ਲ ਮੀਡੀਆ ਦੀ ਐ ਕਿ ਅੰਜਮ ਸਰੋਆ ਇੰਨਾ ਫਲਾਚ ਆ ਗਿਆ ਇਹ ਜੀ ਮੋਬਾਈਲ ਦੀ ਐ 16000 ਦਾ ਮੋਬਾਈਲ ਸੀ ਮੇਰੇ ਕੋਲ ਕੁਝ ਪੱਕੇ ਮਾਰਦਾ ਸੀ ਕਦੀ ਉਹਦੀ ਬੰਦ ਹੋ ਜਾਂਦਾ ਸੀ ਸਕਰੀਨ ਕਦੀ ਚੱਲ ਪੈਂਦੀ ਸੀ ਹੂੰ ਹੂੰ ਤੇ ਉਸ ਮੋਬਾਈਲ ਤੇ ਰੱਬ ਨੇ ਮਸ਼ਹੂਰ ਕਰਿਆ ਮਸ਼ਹੂਰ ਕਰਿਆ ਸੋਸ਼ਲ ਮੀਡੀਆ ਨੇ ਹਾਂ ਜਿਵੇਂ ਨਾ ਜੀ ਸਾਡੇ ਬਜ਼ੁਰਗ ਜਿਹੜੇ 1947 ਤੋਂ ਵਿਛੜੇ ਆ ਉਦੋਂ ਬੱਚੇ ਸੀਗੇ ਤੇ ਮਾਰ ਧਾੜ ਜਿਹੜੀ ਹੈਗੀ ਵੱਡ ਫੱਟ ਦੇ ਵਿੱਚ ਅੱਦੇ ਉੱਧਰ ਰਹਿ ਗਏ ਅੱਦੇ ਇੱਧਰ ਰਹਿ ਗਏ ਇਹਨੂੰ ਪਤਾ ਹੈ ਵੀਰ ਨੂੰ ਵੀ ਨਾਸੋ ਢਿੱਲੋਣੇ ਤੇ ਅਸੀਂ ਜਿਹੜੇ ਬਾਬਾ ਸਿੱਕਾ ਖਾਨ ਤੇ ਮੁਹੰਮਦ ਸਦੀਕ ਤੁਹਾਡਾ ਬਹੁਤ ਯੋਗਦਾਨ ਆ ਜੀ ਬਹੁਤ ਅਸੀਂ ਮਲਾਏ ਹਨ ਇਹਦੇ ਇਸ਼ਰਾਕ ਦੇ ਪਿੰਡ ਦੇ ਸੀ ਉਹ ਬਾਬਾ ਉਹ ਫੌਤ ਹੋ ਗਿਆ ਤੇ ਜਿਹੜਾ ਸਾਡੇ ਇਲਾਕੇ ਦਾ ਬਠਿੰਡੇ ਦਾ ਉਹ ਬਾਬਾ ਜਿਉਂਦਾ ਹਜੇ ਹਾਂ ਤੇ ਅਸੀਂ ਉਹਦੀ ਕਬਰ ਤੇ ਪਾਉਣ ਵਾਸਤੇ ਉਹਨੇ ਸਾਨੂੰ ਕੋਈ ਸਮਾਨ ਵੀ ਦਿੱਤਾ ਮੇਰੇ ਭਰਾ ਦੀ ਕਬਰ ਤੇ ਪਾ ਆਏ ਹਾਏ ਹਾਏ ਸਾਡੇ ਕੋ ਗੱਡੀ ਚ ਤੇ ਉਹ ਜਿਹੜੀ ਮੈਂ ਗੱਲ ਇੱਥੇ ਪਈ ਹੈ ਸਮਾਨ ਗੱਡੀ ਚ ਉਹ ਮੈਂ ਗੱਲ ਤਾਂ ਕੀਤੀ ਹੈ ਵੀ ਜਿਵੇਂ ਅੰਜਮ ਸਰੋਆ ਇੱਕ ਪਿੰਡ ਦੇ ਵਿੱਚ ਸੀ ਆਪਦਾ ਖੇਤੀਬਾੜੀ ਕਰਦਾ ਸੀ ਆਪਦੀ ਨਾਰਮਲ ਜ਼ਿੰਦਗੀ ਜਿਉਂ ਰਿਆ ਸੀ ਅੱਜ ਤੁਸੀਂ ਕਹਿੰਦੇ ਹੋ ਕਿ ਬਾਹਰਲੇ ਮੁਲਕਾਂ ਤੋਂ ਲੋਕ ਤੁਹਾਨੂੰ ਮਿਲਣ ਆਉਂਦੇ ਆ ਸਾਰਾ ਸੋਸ਼ਲ ਮੀਡੀਆ ਦੀ ਕਰਾਮਾਤ ਹੈ ਜੇ ਸੋਸ਼ਲ ਮੀਡੀਆ ਨਾ ਹੁੰਦਾ ਤੇ ਉਹ ਬਜ਼ੁਰਗ ਵਿਛੜੇ ਹੀ ਮਰ ਜਾਣੇ ਸੀ ਹਾਏ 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 ਕੀ ਬਾਤ ਹੋਰ ਕੀ ਗੱਲ ਕੀਤੀ ਇਹ ਪ੍ਰੋਫੈਸਰ ਸਾਹਿਬ ਜੀ ਗੁਰਦਰਸ਼ਨ ਸਿੰਘ ਸਾਹਿਬ ਦਾ ਨਾ ਜੀ ਇਹ ਜਿਦਾਂ ਆਪਣਾ ਨਹੀਂ ਕਰਦਾ ਨਾਸਰ ਪੁੱਤ ਕਰਦਾ ਇਦਾਂ ਇਹਨਾਂ ਦਾ ਕੰਮ ਆ ਤੇ ਰੱਬ ਦੀ ਜ਼ਾਤ ਇਹਨਾਂ ਨੂੰ ਸਿਲਾ ਦੇ ਸਕਦੀ ਹੈ ਜੋ ਕੰਮ ਇਹ ਕਰ ਰਹੇ ਹੈ ਐਡਾ ਵੱਡਾ ਕੰਮ ਕਰ ਰਹੇ ਰੱਬ ਲੈ ਰਿਹਾ ਕੰਮ ਤੁਹਾਡਾ ਬਿਲਕੁਲ ਇਹ ਚੀਜ਼ ਨਾ ਪ੍ਰਮਾਤਮਾ ਲੈਂਦਾ ਹੈ ਡਿਊਟੀ ਲਾਉਂਦਾ ਉਹ ਹਾਂ ਠੀਕ ਹੈ ਜੀ ਕੋਈ ਵੀ ਕੰਮ ਆਹੋ ਬਜ਼ੁਰਗਾਂ ਦੀ ਸੇਵਾ ਕਰਨੀ ਜਾਂ ਉਹਨਾਂ ਨੂੰ ਲੱਭਣਾ ਸਮਾਂ ਐਸਾ ਆ ਗਿਆ ਕਿ ਬਜ਼ੁਰਗਾਂ ਨੂੰ ਪਾਣੀ ਪਿਆ ਕੇ ਰਾਜੀ ਨਹੀਂ ਕੋਈ ਹਾਂ ਪਾਣੀ ਪਿਆ ਕੇ ਨਹੀਂ ਕੋਈ ਰਾਜੀ ਠੀਕ ਹੈ ਆ ਗੱਲ ਕਰੀ ਤੇ ਤੇ ਜਿਵੇਂ ਤੁਸੀਂ ਆ ਪੋਲੀਆਂ ਪੋਲੀਆਂ ਗੱਲਾਂ ਘਾਹ ਤੇ ਬਹਿ ਕੇ ਪੱਠਿਆਂ 'ਚ ਬਹਿ ਕੇ ਮਿਰਚਾਂ ਦੇ ਬਹਿ ਕੇ ਕਰਦੇ ਰਹਿੰਦੇ ਹੋ ਹਨਾ ਇਹ ਉਦੋਂ ਹੀ ਆਮਦ ਆ ਜਾਂਦੀ ਐ ਕੋਈ ਵਰਕ ਕੀਤਾ ਹੁੰਦਾ ਤੁਸੀਂ ਹੋਮਵਰਕ ਮੈਂ ਤੁਹਾਨੂੰ ਦੱਸਦਾ ਵੀ ਇਹ ਤੁਸੀਂ ਨਾ ਸਾਡੇ ਇੱਥੇ ਰਹੋ ਹੂੰ ਤੇ ਇਹ ਵਰਕ ਹੀ ਚੱਲੂ ਤੁਹਾਡਾ 24 ਘੰਟੇ ਕੋ ਆ ਗਿਆ ਕੋ ਚਲੇ ਗਿਆ ਵੀ ਗੱਲਾਂ ਚੋਂ ਗੱਲਾਂ ਨਿਕਲਦੀਆਂ ਹਨ ਹੁਣ ਉਹ ਗੱਲ ਅੱਗੇ ਇੱਥੇ ਹੋਰ ਹੀ ਤੜਕੇ ਉੱਠਣ ਦੀ ਹੋ ਰਹੀ ਸੀ ਤੇ ਉਹ ਕੋਈ ਨਾ ਨਿਆਣਾ ਤੜਕੇ ਉੱਠਦਾ ਨਹੀਂ ਸੀ ਲੇਟ ਉੱਠਦਾ ਸੀ ਤੇ ਉਹਦੀ ਬੀਬੀ ਉਹਨੂੰ ਲੈ ਗਈ ਕਿਸੇ ਸਿਆਣੇ ਕੋ ਕਹਿੰਦੀ ਵੀ ਇਹਨੂੰ ਕੋ ਸਮਝਾ ਵੀ ਇਹ ਲੇਟ ਉੱਠਦਾ ਉਹ ਹੁਣ ਮੁੰਡੇ ਨੂੰ ਸਮਝਾਣ ਲੱਗਿਆ ਉਹਨੂੰ ਕਹਿੰਦਾ ਅਖੇ ਵੀ ਜਿਹੜੇ ਚਿੜੀਆਂ ਤੋਤੇ ਤੜਕੇ ਉੱਠਦੇ ਨਾ ਤੇ ਉਹਨਾਂ ਨੂੰ ਕੀੜੇ ਮਕੌੜੇ ਲੱਭ ਜਾਂਦੇ ਆ ਉਹ ਖਾ ਕੇ ਆਪਣਾ ਟਾਈਮ ਨਾ ਰੱਜ ਜਾਂਦੇ ਆ ਤੇ ਜਿਹੜੇ ਚਿੜੀਆਂ ਤੋਤੇ ਅਖੇ ਲੇਟ ਉੱਡਦੇ ਆ ਤੇ ਉਦੋਂ ਨੂੰ ਕੀੜਾ ਮਕੌੜਾ ਹੁੰਦਾ ਕੋਈ ਨਹੀਂ ਤੇ ਉਹ ਫੇਰ ਭੁੱਖੇ ਮਰਦੇ ਤੇ ਮੇਰਾ ਪੁੱਤ ਤੈਨੂੰ ਫੇਰ ਗੱਲ ਦੀ ਸਮਝ ਆਈ ਉਹ ਕਹਿੰਦਾ ਹਾਂਜੀ ਸਮਝ ਆ ਗਈ ਕਹਿੰਦਾ ਕੀ ਸਮਝ ਆਈ ਕਹਿੰਦਾ ਸਮਝ ਇਹ ਆਈ ਵੀ ਜਿਹੜੇ ਕੀੜੇ ਮਕੌੜੇ ਤੜਕੇ ਉੱਠਦੇ ਆ ਮਰ ਜਾਂਦੇ ਉਹ ਦੂਜੇ ਪਾਸੇ ਲੈ ਗਿਆ ਦੂਜੇ ਪਾਸੇ ਲੈ ਗਿਆ ਸਮਝ ਨਹੀਂ ਦਿਓਨੀ ਉਹ ਏਦਾਂ ਦੇ ਏਦਾਂ ਬੰਦਾ ਮਾਤ ਲੈਣ ਤੁਰੇ ਨਾ ਤੇ ਆ ਰੱਬ ਤੇ ਯਕੀਨ ਕਰ ਬੇ ਥਾਂ ਥਾਂ ਤੇ ਮਾਤ ਲੱਭਦੀ ਸਾਡੇ ਪੰਜਾਬ ਹਾਂ ਤਾਂ ਸਹੀ ਗੱਲ ਹਾਂ ਕੋਈ ਲੈਣ ਵਾਲਾ ਤਾਂ ਹੋਵੇ ਰੱਬ ਬੈਨੇ ਤਾਂ ਅਸੀਂ ਰੋਜ ਆ ਰਾਤ ਨੂੰ ਇਹ ਸਾਥ ਲਾ ਕੇ ਬੈਨੇ ਇੱਥੇ ਮੰਜੀਆਂ ਦੇ ਉੱਤੇ ਰਾਤ ਨੂੰ ਉਹ ਜਿਹੜਾ ਗੁਜਾਰਾ ਆ ਜਾਂਦੇ ਪਿੰਡੋਂ ਇਕੱਠੇ ਹੋ ਜਾਂਦੇ ਗੱਲਾਂ ਬਾਤਾਂ ਮਾਰਦੇ ਟਕੇ ਟਕੇ ਦੀ ਨਾਲ ਖਾਂਦੇ ਪੀਂਦੇ ਛਲੀਆਂ ਭੁੰਨ ਲੀਆਂ ਹੈ ਕਦੀ ਹੋਰ ਕੋਈ ਮਰੁੰਡਾ ਲੈ ਆ ਤਾ ਹੁੱਕਾ ਕਮਦਾ ਰਿੰਦਾ ਫਰੈਂਡ ਹੁੱਕਾ ਕਮਦਾ ਰਿੰਦਾ ਤੇ ਉਹ ਗੱਲ ਕਰਦੇ ਸੀ ਮੈਂ ਉਦੋਂ ਉਹ ਸਾਥ ਦੀ ਗੱਲ ਕਰਦਾ ਸੀ ਮੈਂ ਕਿਹਾ ਵੀ ਇਹ ਹੁਣ ਵੀ ਮੌਕਤ ਜਾਂਦੀ ਇਹਦੇ ਨਾਲ ਸਾਾਸ ਸੀਗਾ ਵੀ ਬੰਦੇ ਹੁਣ ਤੁਸੀਂ ਆ ਨਾ ਆਪਾਂ ਰੋਜ ਬੈੰਨੇ ਆ ਤੁਸੀਂ ਇੱਕ ਦਿਨ ਆਏ ਨਹੀਂ ਮੇਰੇ ਤਾਂ ਦਿਲ ਚ ਹੌਲ ਪੈਣਾ ਗੁਰਦਸ਼ਨ ਸਿੰਘ ਕਿਉਂ ਨਹੀਂ ਆ ਹਾਂ ਮੈਂ ਤੁਹਾਡੇ ਘਰੇ ਚਲੇ ਜਾਣਾ ਉਹ ਏਦਾਂ ਮੈਂ ਗੱਲ ਸੁਣਾਈ ਸੀ ਵੀ ਕੋਈ ਏਦਾਂ ਰਲ ਕੇ ਬੈੰਦੇ ਸੀ ਵਿੱਚੋਂ ਇੱਕ ਬੰਦਾ ਯਕਦਮ ਹਟ ਗਿਆ ਹਾਂ ਤੇ ਇੱਕ ਬਜ਼ੁਰਗ ਨੇ ਕਿਹਾ ਵੀ ਮੈਂ ਪਤਾ ਕਰਦਾ ਤੇ ਉਹ ਘਰੇ ਗਏ ਉਹ ਕਿਸੇ ਦਾ ਚਾਇਆ ਪਟਿਆ ਉਹ ਆਪੇ ਅੱਗ ਬਾਲ ਕੇ ਆਪਣੀ ਨਾ ਬੈਠਾ ਉਹ ਚਿੱਟੀ ਦੇ ਵਿੱਚ ਤੇ ਬਜ਼ੁਰਗਾਂ ਨੇ ਜਾ ਕੇ ਅਸਲਾਮੁਅਲੈਕਮ ਲਈ ਤੇ ਬਹਿ ਕੇ ਚੁੱਪ ਕਰਕੇ ਤੇ ਬੈਠੇ ਬੈਠੇ ਨਾ ਚਿਮਟਾ ਚੱਕਿਆ ਤੇ ਉਹ ਜਿਹੜੇ ਪੱਖ ਦੇ ਕੋਲੇ ਸੀ ਨਾ ਉਹਨਾਂ ਦੇ ਵਿੱਚੋਂ ਇੱਕ ਪੱਖ ਦਾ ਕੋਲਾ ਚੱਕਿਆ ਤੇ ਗੀਟੀ ਚੋਂ ਬਾਹਰ ਕੱਢ ਕੇ ਰੱਖਦਾ ਹਾਂ ਤੇ ਬੈਠੇ ਰਹੇ ਇਦਾਂ ਫਿਰ ਉਹ ਵੀ ਸੇਕਣ ਲੱਗੇ ਉਹ ਝਟਕਣੋਂ ਕੋਲਾ ਸੁਆਹ ਹੋ ਗਿਆ ਬੁੱਝ ਗਿਆ ਬੁੱਝ ਗਿਆ ਹਾਂ ਫਿਰ ਉਹਨੇ ਕੋਲਾ ਚੱਕਿਆ ਉਹ ਚੱਕ ਕੇ ਫਿਰ ਪੱਖ ਦੇ ਕੋਲਾ ਚ ਰੱਖਿਆ ਉਹ ਫਿਰ ਭੱਗ ਗਿਆ ਤੇ ਇੰਨੀ ਗੱਲ ਕਰਕੇ ਕਹਿੰਦੇ ਚੰਗਾ ਵੀ ਮੈਂ ਚੱਲਦਾ ਤੇ ਉਹ ਕਹਿੰਦਾ ਜੀ ਮੈਨੂੰ ਸਮਝ ਆ ਗਈ ਸਮਝ ਆ ਗਈ ਹਾਂ ਵੀ ਇਕੱਠੇ ਰਹਿਣ ਦੀ ਜ਼ਿੰਦਗੀ ਹੈ ਜ਼ਿੰਦਗੀ ਇਹ ਤੇ ਮਰ ਜੂਗਾ ਵੀ ਦੁੱਖ ਸੁੱਖ ਵੀ ਨਾਲ ਹੀ ਆ ਵੀ ਜੇ ਸੇਕ ਚ ਰਹੋਗੇ ਉਹ ਮੇਰੀ ਖੁਸ਼ ਕਰ ਦिती ਇਹ ਗੱਲ ਮੈਂ ਇੰਨੀ ਕਿ ਜ਼ਿਆਦਾ ਤੁਹਾਡੀ ਉਹ ਵੀਡੀਓ ਵਾਇਰਲ ਕੀਤੀ ਨਾ ਬੜੀ ਮੈਂ WhatsApp ਤੇ ਲੋਕਾਂ ਨੂੰ ਭੇਜਦਾ ਪ੍ਰਧਾਨ ਜੀ ਉਹਦੇ ਚ ਇਹ ਵੀ ਆ ਵੀ ਜੇ ਤੁਸੀਂ ਪਰਿਵਾਰ ਚ ਜੁੜ ਕੇ ਰਹੋਗੇ ਤਾਂ ਤੁਹਾਨੂੰ ਥੋੜਾ ਬਹੁਤਾ ਸੇਕ ਵੀ ਲੱਗਦਾ ਰਹੂਗਾ ਪਰ ਇਕੱਠ ਚ ਰਹੋਗੇ ਤੇ ਜੇ ਬਾਹਰ ਨਿਕਲ ਜੂਗੇ ਤਾਂ ਤੁਹਾਡਾ ਧੂਆ ਮਿੱਟੀ ਸੁਆਹ ਹੋ ਜਾਊਗਾ ਇਹਨਾਂ ਕੋਈ ਸਿਆਣਿਆਂ ਤੋਂ ਗੱਲ ਸੁਣਦੇ ਆ ਇੱਥੇ ਨਾ ਕੋਈ ਬੰਦਾ ਸੀ ਜਦਾਦ ਬਹੁਤ ਸੀ ਤੇ ਹੈ ਵਿਚਾਰਾ ਉਹਨਦਰ ਵੀ ਉਹਦੇ ਕੋ ਇਹ ਨਹੀਂ ਸੀ ਬਚਾਈ ਤੇ ਉਦੋਂ ਡਾਕਟਰ ਐ ਕੋ ਗਿਆ ਨਾ ਬਿਮਾਰ ਹੋ ਕੇ ਤੇ ਉਹ ਡਾਕਟਰ ਨੇ ਕਿਹਾ ਵੀ ਤੇਰੇ ਕੋ ਮੀਨਾ ਖਾਂਡਾ ਹਾਂ ਤੂੰ ਮਰ ਜਾਣਾ ਹੂੰ ਕਹਿੰਦਾ ਅੱਛਾ ਉਹ ਘਰੇ ਆ ਗਿਆ ਘਰੇ ਆ ਕੇ ਨਾ ਉਹਨੇ ਕਿਸ ਹਿਸਾਬ ਲੈ ਵੀ ਯਾਰ ਮਰਤਾ ਜਾਣਾ ਇੰਨੀ ਜਦਾਦ ਆ ਵੀ ਜਿਹੜੇ ਰਿਸ਼ਤੇਦਾਰਾਂ ਦਾ ਮੈਂ ਬੂਹਾ ਬੰਦ ਕੀਤਾ ਸੀ ਉੱਕਾ ਪਾਣੀ ਬੰਦ ਕੀਤਾ ਸੀ ਵੀ ਕਿਉਂ ਨਾ ਇਹ ਥੋੜੀ ਥੋੜੀ ਉਹਨਾਂ ਨੂੰ ਵੰਡ ਦਵਾ ਸਾਰਿਆਂ ਨੂੰ ਵੀ ਉਹ ਤਾਂ ਜੀ ਆ ਜਨਤਾ ਲੈ ਸਾਰੇ ਉਹਨੇ ਕੀ ਕੀਤਾ ਵੀ ਇੱਕ ਇੱਕ ਕਰਕੇ ਨਾ ਤੇ ਉਹ ਸਾਰੇ ਰਿਸ਼ਤੇਦਾਰ ਸੱਦੇ ਤੇ ਉਹ ਥੋੜੀ ਥੋੜੀ ਕਰਕੇ ਸਾਰਿਆਂ ਨੂੰ ਨਾ ਜਦਾਦ ਦੇ ਦਿੱਤੀ ਹੂੰ ਤੇ ਉਹ ਜਦਾਦ ਦੇਣ ਨਾਲ ਤੇ ਉਹਦੇ ਬੂਹੇ ਤੇ ਆਣ ਜਾਣ ਹੋ ਗਿਆ ਰਿਸ਼ਤੇਦਾਰਾਂ ਦਾ ਉਹ ਆ ਰਿਹਾ ਕੋ ਜਾ ਰਿਹਾ ਲੇ ਰੱਬ ਦੀ ਕਰਨੀ ਹੈ ਬਜ਼ੁਰਗ ਦੱਸਦੇ ਵੀ ਜਿਹੜੇ ਬੰਦੇ ਨੂੰ ਡਾਕਟਰ ਨੇ ਕਿਹਾ ਸੀ ਨਾ ਤੂੰ ਮਹੀਨਾ ਨਹੀਂ ਕੱਢਣਾ ਹਾਂ ਉਹ 20 ਸਾਲ ਜਿੰਦਾ ਰਿਹਾ ਸਿਰਫ ਕੀ ਆ ਇਹ ਮੈਂ ਕਹਿੰਦਾ ਹੁਣ ਨਾ ਵੀ ਇਹ ਜਿਹੜਾ ਬੋਤਾ ਨਾ ਇਹਦੀ ਗਜ਼ਾਬ ਤਾਂ ਠੀਕ ਆ ਤੁਸੀਂ ਨੈਸਲੇ ਦੇ ਪਾਣੀ ਪੀ ਜਾਓ ਮੋਲ ਲੈ ਲੈ ਕੇ ਪਰ ਇਸ ਰੂਹ ਦੀ ਗਜ਼ਾਬ ਇਹਦੇ ਭੈਣ ਭਰਾ ਇਹਦੇ ਸੱਜੇ ਖੱਬੇ ਬੈਠੇ ਨੇ ਸੱਜੇ ਖੱਬੇ ਬੈਠੇ ਨੇ ਲੈ ਤਾਂ ਬਚਦਾ ਪਰ ਅੰਜਮ ਵੀਰ ਸਾਡੇ ਚੜ੍ਹਦੇ ਪੰਜਾਬ ਦੇ ਵਿੱਚ ਸਿਸਟਮ ਇਹ ਬਣ ਗਿਆ ਬੱਚੇ ਸਾਰੇ ਬਾਹਰ ਜਾ ਰਹੇ ਆ ਤੁਹਾਡੇ ਇੱਥੇ ਬੱਚੇ ਹੁੰਦੇ ਜਿਆਦੇ ਜਿਵੇਂ 3 3 4 4 5 5 ਭੈਣ ਭਰਾ ਸਾਡੇ ਉਹਦੇ ਦੋ ਤੇ ਆ ਦੇਖੋ ਤੁਸੀਂ ਉਧਰ ਇੱਕ ਹੀ ਐ ਬੇਲੀ ਦਾ ਹਨਾ ਹੁਣ ਉਹ ਵੀ ਬਾਹਰ ਚਲਾ ਗਿਆ ਤੇ ਪਿੱਛੇ ਕੌਣ ਰਿਸ਼ਤੇਦਾਰ ਵੀ ਅੱਜ ਕੱਲ ਜਿਹੜੇ ਹੈਗੇ ਉਹਨੇ ਕੀ ਆ ਗਿੱਸੇ ਕਿਲੇ ਜਿਹੜੇ ਜਾਦੇ ਵੱਜ ਜਾਂਦੇ ਆ ਤੇ ਪਿਆਰ ਘਟਾ ਸਾਡੇ ਇਹ ਚੀਜ਼ ਬਹੁਤ ਜਿਆਦੀ ਆ ਵੀ ਬਜ਼ੁਰਗ ਹੀ ਇਕੱਲੇ ਨੇ ਘਰੇ ਤੇ ਆਵਾਜ਼ ਹੀ ਘਟਾ ਇਹ ਨਿਆਣੇ ਕਿਉਂ ਘਟਾ ਜਾਂ ਤਾਂ 10 12 ਸਾਲ ਦੇ ਛੋਲੇ ਵਾਲੇ ਬੱਚੇ ਆ ਜਾਂ 50 ਸਾਲ ਦੇ ਉੱਪਰ ਵਾਲੇ ਉੱਪਰ ਵਾਲੇ ਆ ਬਸ ਉਹ ਨਿਆਣੇ ਕਿਉਂ ਘਟਾ ਹਾਂਜੀ ਨਿਆਣੇ ਕਿਉਂ ਘਟਾ ਉਹ ਸਾਡੀ ਸਰਕਾਰ ਕਹਿੰਦੀ ਹਮ ਦੋ ਹਮਾਰੇ ਦੋ ਅੱਛਾ ਇਹ ਜਦੋਂ ਅਸੀਂ ਨਿੱਕੇ ਨਿੱਕੇ ਉਦੋਂ ਦੀ ਗੱਲ ਸੀ ਬਾਕੀ ਸਰਕਾਰ ਤੁਹਾਨੂੰ ਐਸੀ ਤਾਂ ਨਹੀਂ ਪਤਾ ਨਹੀਂ ਨਹੀਂ ਸਾਡੇ ਤਾਂ ਦੋ ਦੋ ਇੱਕ ਇੱਕ ਆ ਬੱਚੇ ਦੋ ਹੀ ਅੱਛੇ ਆ ਉਹ ਇੱਥੇ ਕਹਿੰਦੇ ਆ ਪਰ ਅਸੀਂ ਮੇਰੀ ਗੱਲ ਸੁਣੋ ਅੱਗੇ ਸਰਕਾਰਾਂ ਦੀਆਂ ਬਹੁਤ ਮੰਦ ਆ ਇਹ ਇਹੀ ਮੰਨਣੀ ਉਹਨਾਂ ਨੂੰ ਆਪ ਬਾਕੀ ਗੱਲਾਂ ਜੀ ਆਪਣੀ ਮਰਜ਼ੀ ਹੈ ਤੇ ਇਹਦੇ 'ਚ ਸਰਕਾਰ ਢੇਗੀ ਲੱਗਦੀ ਹੈ ਨਿਆਣੇ ਸਾਡੇ ਸਾਰੇ ਲੋਕਾਂ ਨੂੰ ਜ਼ਾਇਦਾਦ ਵੰਡੀ ਜਾਏਗੀ ਜੇ ਜ਼ਿਆਦੇ ਬੱਚੇ ਹੋਣਗੇ ਤਾਂ ਮੇਨ ਦਾ ਤੁਹਾਡੇ ਕੋਲ 50 ਕਿਲੀ ਤੇ ਨਹੀਂ ਜੀ ਹੁਣ ਬੰਦੇ ਹਾਂ 60 ਬਿਲਕੁਲ ਖਤਮ ਹੋ ਗਈ ਪਰ ਰਿਸ਼ਤੇ ਵੀ ਤਾਂ ਖਤਮ ਹੋ ਗਏ ਨਾ ਅੰਜੂ ਮੀਰ ਦੇਖੋ ਤੁਸੀਂ ਜਿਹੜੇ ਹੋ ਗਈ ਆ ਜੇ ਭੈਣ ਭਰਾ ਨੇ ਤਾਂ ਭੂਆ ਹੈਗੀ ਆ ਤੇ ਜੇ ਚਾਚਾ ਗਾਂਕ ਭਰਾ ਹੋਰ ਆ ਤਾਂ ਚਾਚਾ ਬਣ ਗਿਆ ਤਾਇਆ ਬਣ ਗਿਆ ਹੁਣ ਉਹ ਚਾਚੇ ਤਾਏ ਮਾਮੇ ਮਾਸੀਆਂ ਉਹ ਸਭ ਖਤਮ ਹੋ ਗਏ ਉਹ ਰਿਸ਼ਤੇ ਸਾਰੇ ਖਤਮ ਹੋ ਗਏ ਕਿੱਥੋਂ ਲੱਭਣਗੇ ਸਾਡੇ ਬੱਚੇ ਹਾਂ ਉਹਨਾਂ ਰਿਸ਼ਤਿਆਂ ਨੂੰ ਤੇ ਇਹ ਤਾਂ ਸਾਡੀ ਕਹਿ ਲਓ ਵੀ ਰੂਹ ਦੀ ਗਜ਼ਾਸੀ ਇਹ ਇਹਦਾ ਬੰਦੇ ਦੀ ਜ਼ਿੰਦਗੀ ਲੰਬੀ ਹੋ ਜਾਂਦੀ ਆ ਭੈਣਾਂ ਭਰਾਵਾਂ ਨਾਲ ਬਰਤਣ ਨਾਲ ਬਿਲਕੁਲ ਹਾਂ ਜੀ ਤੇ ਬਾਕੀ ਕਈ ਸ਼ਾਵਾਂ ਵਿੱਚੋਂ ਲੱਭੀਆਂ ਵੀ ਆਂ ਕਈ ਗਵਾਈਆਂ ਇਦਾਂ ਹੀ ਇਹ ਖੇਡ ਚੱਲਦੀ ਆ ਕੋ ਅਸੀਂ ਗੱਲ ਨਾ ਹੁਣ ਅੱਜ ਸਵੇਰੇ ਇੱਕ ਬੰਦਾ ਸੁਣਾਵੇ ਕਹਿੰਦਾ ਵੀ ਉਹ ਆਪਣੇ ਘਰ ਦੀ ਉਹ ਸੁਣਾਦਾ ਸੀ ਆਪਣੇ ਬਜ਼ੁਰਗ ਦੀ ਕਹਿੰਦਾ ਵੀ ਉਹ ਕੁੜੀ ਵਿਆਹੀ ਸੀ ਤੇ ਉਹਦੇ ਕੰਨੀ ਨਾ ਗਿਆ ਮੇਰਾ ਬਾਬਾ ਤੇ ਜਦੋਂ ਉੱਥੇ ਜਾ ਕੇ ਬੈਠਿਆ ਨਾ ਤੇ ਉਹ ਕੁੜੀ ਪਾਣੀ ਲੈ ਕੇ ਆਈ ਵਿੱਚ ਦੁੱਧ ਦੇ ਬੋਤਲ ਪਾ ਕੇ ਸੋਡਾ ਬਣਾਇਆ ਅੱਛਾ ਤੇ ਉਹ ਲਿਆ ਕੇ ਨਾਲ ਉਹ ਦਿੱਤਾ ਤੇ ਉਹ ਕਹਿੰਦਾ ਨਾ ਨਾ ਧੀਏ ਵੀ ਮੈਂ ਤੇ ਇਹਦੇ ਘਰ ਦਾ ਪਾਣੀ ਨਹੀਂ ਪੀਂਦਾ ਹੈ ਤੇ ਉਹ ਧੀ ਕਹਿਣ ਲੱਗੀ ਅੱਬਾ ਵੀ ਹਿੱਸਾ ਤਾਂ ਮੇਰਾ ਪੀ ਗਏ ਤੁਸੀਂ ਨਾਲ ਕੇ ਸਾਰੇ ਤੇ ਪਾਣੀ ਨਹੀਂ ਸਿਰਫ ਤੂੰ ਪੀਣਾ ਬਹੁਤ ਵੱਡੀ ਗੱਲ ਹੈ ਸਹੀ ਗੱਲ ਹੈ ਤੇ ਇਦਾਂ ਕਈ ਥਾਂ ਤੇ ਤਾਂ ਅਸੀਂ ਵੀ ਗਲਤ ਆਂ ਹਾਂ ਬਿਲਕੁਲ ਅਸੀਂ ਗਵਾਏ ਵੀ ਆਂ ਰਿਸ਼ਤੇ ਹੁਣ ਮੈਂ ਅਸੀਂ ਅੱਖਾਂ ਨਾਲ ਦੇਖਦੇ ਰਹੇ ਹੁਣ ਤਾਂ ਕੁਝ ਫਰਕ ਪੈ ਗਿਆ ਜਦੋਂ ਬਜ਼ੁਰਗ ਆ ਬਣਦੇ ਸੀ ਨਾ ਥਾਂ ਤੋਂ ਤੇ ਇਦਾਂ ਧੀਆ ਪੁੱਤਰਾਂ ਨੂੰ ਬਿਠਾ ਕੇ ਆ ਪ੍ਰੋਫੈਸਰ ਸਾਹਿਬ ਨੂੰ ਵੀ ਪਤਾ ਕਹਿੰਦੇ ਸੀਗੇ ਵੀ ਅੱਛਾ ਜੀ ਵੇ ਹਾਂ ਮੀਤ ਇਹ ਪਰ ਆ ਰੱਖਣੇ ਆ ਕਿ ਜ਼ਮੀਨ ਰੱਖਣੀ ਹਾਂ ਉਹ ਕਿਹੜੀ ਆ ਭੈਣ ਜਿਹੜੀ ਮੂੰਹ ਤੇ ਕਹਿ ਦੋਗੀ ਵੀ ਮੈਂ ਜ਼ਮੀਨ ਮੈਂ ਜ਼ਮੀਨ ਦੇ ਦਿਓ ਜ਼ਮੀਨ ਦੇ ਦਿਓ ਉਹਨੂੰ ਵੀ ਤਾਵਾ ਜਾਈ ਚਾਹੀਦੀ ਆ ਆਵਾਜ਼ ਜਾਈ ਸਹਰਿਆਂ ਦੇ ਘਰ ਚ ਉਹਨੂੰ ਚਾਹੀਦਾ ਮੇਰੇ ਪੇਕੇ ਪਿੱਛੇ ਖੜੇ ਆ ਹਾਏ ਹਾਏ ਹਾ ਹਾਂ ਤੇ ਉਹ ਇਦਾਂ ਕਰਕੇ ਕਈ ਸ਼ਾਮਾਂ ਤਾਂ ਅਸੀਂ ਆਪਣੀਆਂ ਗਲਤੀਆਂ ਤੋਂ ਵੀ ਗਵਾ ਲੀਆਂ ਹੂੰ ਹਾਂਜੀ ਤੇ ਬਾਕੀ ਜਿਹੜੀ ਗੱਲ ਤੁਸੀਂ ਦੱਸ ਦਿਆ ਨਾ ਵੀ ਪੰਜਾਬ ਚ ਰੌਣਕ ਨਹੀਂ ਰਹੀ ਇਹ ਗੱਲ ਬੜੀ ਦੁਖਦੀ ਹਾਂਜੀ ਰੌਣਕ ਨਹੀਂ ਰਹੀ ਹਾਂ ਇਹ ਤਾਂ ਫਿਰ ਅਸੀਂ ਸਾਡੇ ਪੰਜਾਬ ਚ ਰੌਣਕ ਨਹੀਂ ਅਸੀਂ ਜਗਦੀਪ ਜੀ ਮੈਂ ਇੱਥੇ ਤੁਹਾਨੂੰ ਸਵਾਲ ਪੁੱਛਾਂਗਾ ਇੱਥੇ ਕੀ ਵੇਖਣ ਆਇਓ ਪੰਜਾਬ ਚ ਲੈਂਦੇ ਪੰਜਾਬ ਚ ਅਸੀਂ ਤਾਂ ਲੈਂਦੇ ਪੰਜਾਬ ਦੇ ਜਿਵੇਂ ਸਾਡੇ ਅਸੀਂ ਮਹਿਸੂਸ ਕਰਦੇ ਆਂ ਜੀ ਕਲਚਰ ਬਿਲਕੁਲ ਖਤਮ ਹੋ ਗਿਆ ਹਾਂ ਜਿਹੜਾ ਪਿੰਡਾਂ ਦਾ ਕਲਚਰ ਹੈ ਉਹ ਸਰੋਆ ਸਾਹਿਬ ਵਰਗਿਆਂ ਨੇ ਹੰਜਰਾ ਸਾਹਿਬ ਵਰਗਿਆਂ ਨੇ ਸਾਂਭ ਕੇ ਰੱਖਿਆ ਹੋਇਆ ਔਰ ਮੈਂ ਗੁਰਦਰਸ਼ਨ ਸਾਹਿਬ ਨੂੰ ਪਿਛਲੇ 1 ਸਾਲ ਤੋਂ ਸਾਡੀ مسلسل ਕੋਸ਼ਿਸ਼ ਹੈ ਕਿ ਇਹਨਾਂ ਲੋਕਾਂ ਦੇ ਇਹਨਾਂ ਰੂਹਾਂ ਦੇ ਦਰਸ਼ਨ ਕਰਕੇ ਆਈਏ ਜਿਨ੍ਹਾਂ ਨੇ ਸਾਡਾ ਪੁਰਾਣਾ ਵਿਰਸਾ ਸੰਭੇ ਰੱਖਿਆ ਹੈ ਕਿਉਂਕਿ ਅਸੀਂ ਉਧਰ ਵਿਰਸੇ ਤੋਂ ਬਿਲਕੁਲ ਮੁਨਕਰ ਹੋ ਚੁੱਕੇ ਹਾਂ ਸਾਡੇ ਰਿਸ਼ਤੇ ਵੀ ਖਤਮ ਇੱਕ ਇੱਕ ਬੱਚਾ ਉਹ ਵੀ ਬਾਹਰ ਬੈਠਾ ਔਰ ਜਿਹੜੀਆਂ ਪਿੰਡਾਂ ਦੀਆਂ ਸੱਥਾਂ ਨੇ ਜਿਹੜੀਆਂ ਅਸੀਂ ਬਚਪਨ ਚ ਵੇਖਦੇ ਸੀ ਅਸੀਂ ਬਾਹਰ ਬੈਂਦੇ ਸੀ ਤੇ ਧੂਣੀ ਲਾ ਕੇ ਬਹਿ ਜਾਂਦੇ ਸੀ ਵਿੱਚ ਆਲੂ ਭੁੰਨ ਲੈਣੇ ਉਹ ਸ਼ਕਰਗੰਦੀਆਂ ਭੁੰਨ ਲੈਣੀਆਂ ਉਹ ਖਾ ਲੈਣੀਆਂ ਹੁਣ ਅਸੀਂ ਵੇਖਦੇ ਹਾਂ ਸਭ ਗਲੀਆਂ ਖਾਲੀ ਨੇ ਹਾਂ ਬੱਚੇ ਖੇਡਦੇ ਸੀ ਬਾਂਦਰ ਕਿਲਾ ਖੇਡ ਲੈਣਾ ਕ੍ਰਿਕਟ ਖੇਡ ਲੈਣੀ ਗਲੀਆਂ ਦੇ ਵਿੱਚ ਖੇਡਦੇ ਸੀ ਹੁਣ ਅਸੀਂ ਵੇਖਦੇ ਆ ਜਿਹੜੇ ਬਾਂਦਰ ਕਿੱਲੇ ਬੈਡਬਾਲ ਆਪਾਂ ਖੇਡਦੇ ਸੀ ਬਚਪਨ ਝਾਕੀ ਖੇਡਦੇ ਸੀ ਉਹ ਉਹਨਾਂ ਦੀ ਜਗ੍ਹਾ ਮੋਬਾਈਲਾਂ ਨੇ ਲੈ ਲਈਏ ਲੈ ਲਈ ਅਸੀਂ ਮੋਬਾਈਲ ਦੇ ਵਿੱਚ ਬੈਡਬਾਲ ਵੀ ਐ ਜੋ ਵੀ ਗੁੱਲੀ ਡੰਡੇ ਮੋਬਾਈਲਾਂ 'ਚ ਖੇਡ ਲੈਨੇ ਆ ਜਦੋਂ ਅਸੀਂ ਬਚਪਨ ਦੇ ਵਿੱਚ ਸੀ ਅਸੀਂ ਛੋਟੀਆਂ ਕਲਾਸਾਂ 'ਚ ਪੜ੍ਹਦੇ ਸੀ ਤਾਂ ਟੀਵੀ ਆਉਂਦੇ ਸੀ ਬਲੈਕ ਐਂਡ ਵਾਈਟ ਸ਼ਟਰ ਵਾਲਾ ਟੈਕਸਲਾ ਦਾ ਟੀਵੀ ਸੀ ਮੈਨੂੰ ਯਾਦ ਹੈ ਮੇਰੇ ਡੈਡੀ ਨੇ ਲੈ ਕੇ ਆਂਦਾ ਔਰ ਸਾਡੀ ਬਸਤੀ ਦੇ ਵਿੱਚ ਇੱਕ ਇੱਕ ਟੀਵੀ ਇੱਕ ਕਿਸੇ ਹੋਰ ਘਰ ਸੀ ਤੇ ਇੱਕ ਅਸੀਂ ਲੈ ਕੇ ਆਂਦਾ ਅੱਛਾ ਕਿਸੇ ਕੋ ਟੀਵੀ ਨਹੀਂ ਸੀਗਾ ਜੀ ਇਹ 1985 ਕ ਦੀ ਗੱਲ ਹੈ ਅਸੀਂ ਚੌਥੀ ਪੰਜਵੀਂ ਚੋਂ ਉਦੋਂ ਪੜਦੇ ਸੀ ਤੇ ਜਦੋਂ ਅਸੀਂ ਸ਼ਾਮ ਨੂੰ ਟੀਵੀ ਵੇਖਣਾ ਨਾ ਜੀ ਇੱਕ ਸਾਡੇ ਜੰਜਕਰ ਹੁੰਦਾ ਸੀ ਉੱਥੇ ਬੱਚੇ ਖੇਡਦੇ ਸੀ ਪਿੱਠੂ ਗਰਮ ਖੇਡ ਲੈਣਾ ਗੋਲੀ ਡੰਡਾ ਖੇਡ ਲੈਣਾ ਵਾਂਝੀ ਇੱਕ ਹੁੰਦੀ ਉਹ ਖੇਡ ਲੈਣੀ ਹੁਣ ਤਾਂ ਇਹ ਚੀਜ਼ਾਂ ਦਾ ਪਤਾ ਹੀ ਨਹੀਂ ਬੱਚਿਆਂ ਨੂੰ ਬੱਚਿਆਂ ਨੂੰ ਪਤਾ ਨਹੀਂ ਜਦੋਂ ਅਸੀਂ ਉੱਥੇ ਸ਼ਾਮ ਨੂੰ ਖੇਡਣ ਜਾਂਦੇ ਸੀ ਨਾ ਜੀ ਜਿਹਦੇ ਘਰ ਟੀਵੀ ਸੀ ਉਹਦੀ ਇੰਨੀ ਕਦਰ ਹੁੰਦੀ ਸੀ ਨਾ ਉਹਨੂੰ ਵਾਰੀ ਵੀ ਪਹਿਲਾਂ ਦੇ ਦੇਣੀ ਉਹਨਾਂ ਨੇ ਤੇ ਮੰਦਾ ਚੰਗਾ ਵੀ ਬੋਲਿਆ ਉਹਨਾਂ ਸੁਣ ਲੈਣਾ ਵੀ ਫਿਰ ਉਹਨੇ ਕਮਿਟਮੈਂਟ ਤੇ ਫਿਰ ਉਹਨਾਂ ਨੇ ਸਾਡੇ ਤੋਂ ਇਹ ਵਚਨ ਲੈਣਾ ਵੀ ਬੁੱਧਵਾਰ ਫਿਲਮ ਆਉਣੀ ਹੈ ਤੇ ਤੂੰ ਮੈਨੂੰ ਆਪਦੇ ਘਰੇ ਬਾਕੇ ਫਿਲਮ ਦਿਖਾਉਣੀ ਹੈ ਤੇ ਇਹ ਸੀ ਵੱਡੇ ਵੱਡੇ ਕਮਰੇ ਹੁੰਦੇ ਸੀ ਇੱਕ ਮੰਝਾ ਹੁੰਦਾ ਸੀ ਵੱਡਾ ਜਿਹੜੇ ਤਾਂ ਘਰ ਦੇ ਜੀ ਸੀ ਉਹਨਾਂ ਨੇ ਪਿੱਛੇ ਮੰਝੇ ਤੇ ਬਹਿ ਜਾਣਾ ਤੇ ਜਿਹੜੇ ਬੱਚੇ ਆ ਸੀ ਉਹਨਾਂ ਨੇ ਸਾਰਿਆਂ ਨੇ ਅੱਗੇ ਦਰੀ ਵਿਛਾ ਦੇਣੀ ਥੱਲੇ ਦਰੀ ਵਿਛਾ ਕੇ ਤੇ ਬਹਿ ਜਾਣਾ ਇਹ ਉਹੀ ਚੀਜ਼ ਆ ਜਿਹੜੀ ਆਪਾਂ ਹੁਣ ਵਹਿੰਦੇ ਪਏ ਆ ਵੀ ਆ ਮੰਝਾਂ ਤੇ ਬੈਠੇ ਆ ਯਾਨੀ ਇਹ ਮੇਨ ਗੱਲ ਇਹ ਸੀ ਵੀ ਜਗਦੀਪ ਵੀਰ ਜੀ ਵੀ ਅਸੀਂ ਨਾ ਉਹ ਕਲਚਰ ਵੇਖਣ ਜਾਣਾ ਮੈਂ ਉਹ ਪੁਰਾਣਾ ਪੰਜਾਬ ਜਦੋਂ ਉਜੜੇ ਸੀਗੇ ਉਹ ਪੰਜਾਬ ਵੇਖਣ ਜਾਣਾ ਤੇ ਉਹ ਸਾਨੂੰ ਦਿਸਿਆ ਉਹ ਇੱਥੇ ਦਿਸਿਆ ਉਹ ਸਾਰਾ ਕੁਝ ਹਾਂਜੀ ਪ੍ਰੋਫੈਸਰ ਜੀ ਤੁਸੀਂ ਕਿਸ ਏਰੀਏ ਦੇ ਵਿੱਚੋਂ ਇੱਥੇ ਆਇਓ ਤੇ ਮਕਸਦ ਕੀ ਹੈ ਇੱਥੇ ਆਉਂਦਾ ਜੀ ਬੜੀ ਸਹੀ ਗੱਲ ਕੀਤੀ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਸੀਂ ਕਲਚਰ ਦੇ ਬੜੇ ਕਹ ਲੋ ਕਿ ਲਵ ਕਰਦੇ ਹੋ ਸੇਮ ਮੈਂ ਬਾਹਵਲਪੁਰ ਇੱਕ रियासत ਬਾਹਵਲਪੁਰ ਸੀਗੀ ਹੂੰ ਹੂੰ ਬਿਫੋਰ ਪਾਰਟੀਸ਼ਨ ਸਟੇਟ ਉੱਥੇ ਦਾ ਰਿਆਸੀ ਹੈਗਾ ਮੇਰੀ ਜੰਪਾਲ ਉੱਥੇ ਦੀ ਹੈਗੀ ਹੂੰ ਹੂੰ ਲੇਕਿਨ ਮੇਰੇ ਫੋਰਫਾਦਰ ਦਾਦਾ ਜੀ 1930 ਦੇ ਬਾਅਦ ਜਦੋਂ ਸਤਲੁਜ ਵੈਲੀ ਪ੍ਰੋਜੈਕਟ ਬਣਿਆ ਬਾਹਵਲਪੁਰ ਦਾ ਉਦੋਂ ਅੰਬਾਲਾ ਤੋਂ ਉੱਥੇ ਆ ਗਏ ਸਨ ਬੜਾ گاؤں ਸੇਗਾ ਇੱਥੇ ਮੈਂ ਆਇਆ ਸਰੋਇਆ ਸਾਹਿਬ ਨੂੰ ਅਸੀਂ ਵੇਖਦੇ ਆ ਸਾਡੀ ਜਿਹੜੀ ਬੋਲੀ ਹੈਗੀ ਉਹ ਵੀ ਪੰਜਾਬੀ ਹੈਗੀ ਜੀ ਇੱਕ ਤਾਂ ਸੇਹ ਨਾਲ ਇਸ ਹਵਾਲਾ ਨਾਲ ਲਵ ਕਰਦੇ ਆ ਦੂਜੇ ਜਦੋਂ ਤੁਸੀਂ ਗੱਲ ਕਰ ਰਹੇ ਸੋ ਸੇਮ ਉਹੀ ਚੀਜ਼ ਸਾਡੇ ਵਾਲੇ ਪਾਸੇ ਵੀ ਕਲਚਰ ਜਿਹੜਾ ਹੈ ਨਾ ਉਸ ਤਰ੍ਹਾਂ ਦਾ ਨਹੀਂ ਰਿਹਾ ਜਿਹੜਾ ਇੱਥੇ ਆਪਣਾ ਸੈਂਟਰਲ ਪੰਜਾਬ ਦਾ ਅਸੀਂ ਕਹਿ ਸਕਦੇ ਹਾਂ ਹਾਂਜੀ ਹਾਂਜੀ ਇੱਥੇ ਅਸੀਂ ਦੇਖ ਰਹੇ ਹਾਂ ਕਿ ਬਈ ਬੈਠੇ ਨੇ ਬੋਲੀ ਵੀ ਉਹੀ ਹੈਗੀ ਹੈ ਤੇ ਇਹਨਾਂ ਦਾ ਵਿਹਾਰ ਵੀ ਉਹੀ ਹੈਗਾ ਇਹਨਾਂ ਦਾ ਬਿਹੇਵੀਅਰ ਵੀ ਉਹੀ ਹੈਗਾ ਬੁਨਿਆਦੀ ਤੌਰ ਤੇ ਇਹ ਵੇਖਣ ਵਾਸਤੇ ਆਇਆ ਮੈਂ ਫਸਟ ਟਾਈਮ ਆਇਆ ਇੱਥੇ ਉਸ ਤੋਂ ਅਲੱਗ ਸਾਰੇ ਸਰਦ ਪਾਰ ਤੋਂ ਆਇਓ ਹਾਂਜੀ ਬੜਾ ਬਾਲੇ ਦੇ ਵਿੱਚ ਸੀ ਤੁਹਾਡਾ ਜੜਾ ਜੀ ਬੜਾ گاਉਂ ਸੀਗਾ ਜੀ ਅਸੀਂ ਰਾਜਪੂਤ ਬਰਾਦਰੀ ਮੇਰਾ ਨਾਮ ਡਾਕਟਰ ਸ਼ਹਾਜ਼ਾਦ ਰਾਣਾ ਹੈ ਮੈਂ ਪ੍ਰੋਫੈਸਰ ਹੈਗਾ ਡਿਪਾਰਟਮੈਂਟ ਆਫ ਮੀਡੀਆ ਐਂਡ ਕਮਿਊਨੀਕੇਸ਼ਨ ਸਟੱਡੀਜ਼ ਇਸਲਾਮੀ ਯੂਨੀਵਰਸਿਟੀ ਆਫ ਬਹਾਵਲਪੁਰ ਦੇ ਵਿੱਚ ਤੇ ਪਿਛਲੇ ਦਿਨਾਂ 'ਚ ਮੈਂ ਚੇਅਰਮੈਨ ਵੀ ਸੀ ਤੇ ਹੁਣ ਮੇਰੇ ਕੋਲ ਅਸਾਈਨਮੈਂਟ ਨਹੀਂ ਹੈਗੀ ਬਟ ਮੇਰਾ ਫੀਲਡ ਵੀ ਜਿਸ ਤੂੰ ਗੱਲ ਕਰ ਰਹੇ ਹੋ ਮੀਡੀਆ ਹੀ ਹੈਗਾ ਮੀਡੀਆ ਨਾਲ ਤੇ ਮੀਡੀਆ ਹੈਗਾ ਜਿਹਨੇ ਸਾਨੂੰ ਇਹ ਕਾ ਲੋਕ ਇਸਰਾਜ਼ਾਂ ਦਾ ਹੈ ਨਾ ਵਿੱਚੋਂ ਕੱਢ ਦਿੱਤਾ ਹੈਗਾ ਮਾਮਲਾ ਨਹੀਂ ਉਹ ਤਾਂ ਸੋਸ਼ਲ ਮੀਡੀਆ ਹੈ ਨਾ ਪਹਿਲੇ ਮੀਡੀਆ ਨੇ ਤਾਂ ਕੁਝ ਨਹੀਂ ਕੀਤਾ ਉਹ ਤਾਂ ਕੰਟਰੋਲ ਮੀਡੀਆ ਸੀ ਨਾ ਜੀ ਉਹਦੇ ਵਾਸਤੇ ਇਹ ਦੇਖੋ ਨਾ ਪ੍ਰਿੰਟ ਮੀਡੀਆ ਤੇ ਟੀਵੀ ਮੀਡੀਆ ਪਹਿਲਾਂ ਵੀ ਸੀ ਇਲੈਕਟ੍ਰਿਕ ਮੀਡੀਆ ਪਹਿਲਾਂ ਵੀ ਸੀ ਉਹ ਕੰਟਰੋਲ ਮੀਡੀਆ ਹਾਂਜੀ ਉਹਨਾਂ ਨੇ ਕੱਖ ਕੱਖ ਨਹੀਂ ਕੀਤਾ ਮੈਂ ਤਾਂ ਇਲੈਕਟ੍ਰਿਕ ਦੀ ਗੱਲ ਹੀ ਨਹੀਂ ਕੀਤੀ ਥਿਸ ਇਜ਼ ਅ ਪੈਰਲਲ ਮੀਡੀਆ ਹਾਂ ਮਤਵਾਜ਼ੀ ਹੈਗਾ ਨਾ ਜੋ ਨਾਲ-ਨਾਲ ਚੱਲ ਰਿਹਾ ਹੈਗਾ ਤੇ ਹੁਣ ਪਪੂਲਰ ਮੀਡੀਆ ਬਣ ਗਿਆ ਹੈ ਇਹਨੂੰ ਅਸੀਂ ਸਿਟੀਜ਼ਨ ਜਰਨਲਿਸਟਿੰਗ ਵੀ ਕਹਿੰਦੇ ਹਾਂ ਹੁਣ ਅਸੀਂ ਜਿਹੜੇ ਇੱਥੇ ਦੇ ਸ਼ਹਿਰੀ ਹੈਗੇ ਜਿਹੜਾ ਤੁਹਾਡਾ ਮਨ ਹੈਗਾ ਤੁਸੀਂ ਉਹ ਉਹਨੂੰ ਅੱਗੇ ਲੈ ਕੇ ਜਾਂਦੇ ਹੋ ਤੇ ਜਿਹੜਾ ਪਹਿਲਾਂ মিডিਆ ਸੀ ਨਾ ਜੀ ਜਾਂ ਹੁਣ ਵੀ ਹੈ ਜਿਹੜਾ ਸਾਡੇ ਕੋਲ ਇਲੈਕਟ੍ਰੋਨਿਕ মিডিਆ ਯੂਨੀਵਰਸਿਟੀ ਕਹਿੰਦੇ ਉਹ ਸੇਠਾਂ ਦੇ ਕੋਲ ਹੈਗਾ ਮਾਲਕਾਂ ਕੋਲ ਹੈਗਾ ਇਹਦਾ ਮਾਲਕ ਉਹ ਇਹਦਾ ਓਨਰਸ਼ਿਪ ਖੁਦ ਉਹ ਪਰਸਨ ਕੋਲ ਹੈਗੀ ਤੁਹਾਡੀ ਹੁਣ ਜਿਹੜੀ ਇਹ ਇਹਨਾਂ ਕੋਲ ਡੇਰਾ ਹੈਗਾ ਇਹਨਾਂ ਦਾ ਆਪਣਾ ਪਰਸਨਲ ਹੈਗਾ ਅਗਰ ਇਹ ਕੋਈ ਸਰਕਾਰੀ ਦੇ ਹੋਣਗੇ ਤੇ ਉਹ ਸਾਰੀ ਪਾਲਿਸੀ ਉਹਨਾਂ ਦੀ ਚੱਲੇਗੀ ਤੁਹਾਨੂੰ ਲੱਗਦਾ ਹੈ ਕਿ ਸਰਕਾਰਾਂ ਨੂੰ ਚੁਭਦਾ ਹੈ ਸੋਸ਼ਲ ਮੀਡੀਆ ਬਹੁਤ ਜ਼ਿਆਦਾ ਚੁਭਦਾ ਜੀ ਬਹੁਤ ਜ਼ਿਆਦਾ ਤੁਸੀਂ ਦੇਖੋ ਉਹਦੇ ਚ ਕਿਉਂਕਿ ਜਿਹੜੀ ਗੱਲ ਉਹ ਦੱਬਣੀ ਚਾਹੁੰਦੇ ਸੀ ਹੱਸਾ ਉਹ ਸਾਹਮਣੇ ਆ ਰਹੀ ਹੈ ਅੱਜ ਅਸੀਂ ਅੰਜਮ ਸਰੋਆ ਕੋਲੇ ਬੈਠੇ ਆ ਤਾਂ ਇਹ ਸੋਸ਼ਲ ਮੀਡੀਆ ਕਰਕੇ ਆ ਜੀ ਸੋਸ਼ਲ ਮੀਡੀਆ ਕਰਕੇ ਅੰਜਮ ਸਰੋਆ ਚੰਗਾ ਬੋਲਦਾ ਹੈ ਚੰਗੀ ਗੱਲ ਰੱਖਦਾ ਹੈ ਕਿਸਾਨੀ ਦੀ ਗੱਲ ਕਰਦਾ ਹੈ ਪੰਜਾਬੀ ਦੀ ਗੱਲ ਕਰਦਾ ਤੇ ਉਹ ਚੜਦੇ ਪੰਜਾਬ ਨੂੰ ਵੀ ਚੰਗੀ ਲੱਗਦੀ ਹੈ ਚਾਹ ਜਿਸੀਂ ਤਾਰੋਂ ਪਾਰ ਵੀਜ਼ਾ ਲੈ ਕੇ ਇੱਥੇ ਆ ਕੇ ਬਹਿ ਗਏ ਜੀ ਡੈਫੀਨਿਟਲੀ ਜੀ ਦੇਖੋ ਨਾ ਇਹ ਇਹਦਾ ਇੰਪੈਕਟ ਕਰ ਲੋ ਇਹਦੀ ਤਾਕਤ ਕਰ ਲੋ ਇਹਦਾ ਜ਼ੋਰ ਕਰ ਲੋ ਇਹਦੇ ਤੇ ਵੀ ਹੁਣ ਕੋਸ਼ਿਸ਼ ਹੋ ਰਹੀ ਹੈ ਕਿ ਵੀ ਇਹਨੂੰ ਵੀ ਅਸੀਂ ਕੰਟਰੋਲ ਕਰ ਲਈਏ ਤੇ ਉਹ ਉਹ ਇਹਨੂੰ ਆਪਣੇ ਮੁਤਾਬਿਕ ਚਲਾਈਏ ਜ਼ੁਬਾਨੇ ਖਲ ਕੋ ਨਕਾਰਾ ਖੁਦਾ ਸਮਝੋ ਜਿਹੜੇ ਬੰਦਿਆਂ ਦੀ ਜ਼ੁਬਾਨ ਹੁੰਦੀ ਹੈ ਆਮ ਬੰਦਿਆਂ ਦੀ ਪਬਲਿਕ ਦੀ ਜ਼ੁਬਾਨ ਹੁੰਦੀ ਹੈ ਉਹ ਸਮਝੋ ਕਿ ਅੱਲਾ ਦੀ ਜ਼ੁਬਾਨ ਹੁੰਦੀ ਹੈ ਯਾਨੀ ਪੂਰੀ ਕਮਿਊਨਿਟੀ ਦੀ ਜ਼ੁਬਾਨ ਹੁੰਦੀ ਹੈ ਹੁਣ ਇਹਨਾਂ ਦੀ ਜਿਹੜੀ ਗੱਲਾਂ ਨੇ ਇਹਦੇ ਵਿੱਚ ਬਹੁਤ ਸਾਰੇ ਸਬਕ ਵੀ ਹੁੰਦੇ ਨੇ ਇਹਦੇ ਵਿੱਚ ਬਹੁਤ ਸਾਰੀ ਉਹ ਸ਼ੈਵਾਂ ਵੀ ਹੁੰਦੀਆਂ ਜਿਹੜੀਆਂ ਇਹਨਾਂ ਦੀ ਡਿਮਾਂਡ ਹੁੰਦੀ ਸਾਡੀ ਪਬਲਿਕ ਦੀ ਡਿਮਾਂਡ ਹੁੰਦੀ ਹੈ ਅੱਜ ਮੈਂ ਸੁਣ ਰਿਹਾ ਸੀ ਇਹਨਾਂ ਨੇ ਗੱਲ ਜਦੋਂ ਕੀਤੀ ਕਣਕ ਦੇ ਰੇਟਸ ਦੇ ਬਾਰੇ ਨਾਲ ਇੱਕ ਖੋਣੀ ਗੱਲ ਕੀਤੀ ਉਹ ਚੁੱਕੇ ਹੁਣ ਮੈਂ ਗਵਰਨਮੈਂਟ ਮੁਲਾਜ਼ਮ ਹੈਗਾ ਮੈਂ ਉਸ ਦੀ ਗੱਲ ਨਹੀਂ ਕਰ ਸਕਦਾ ਪਰ ਇਹ ਹੈਗਾ ਕਿ ਇੱਕ ਕਮਸ ਕਮ ਮਾਊਥ ਆਰਗਨ ਆਫ ਦਾ ਪਬਲਿਕ ਹੈ ਹਾਂ ਬਿਲਕੁਲ ਇਹ ਹੁੰਦਾ ਜੀ ਤੁਸੀਂ ਬੜੀ ਛੋਟੀ ਗੱਲ ਕਰ ਰਹੇ ਹੋ ਜਿਹੜਾ ਸੋਸ਼ਲ ਮੀਡੀਆ ਅਸੀਂ ਕਹ ਲੈਦੇ ਨੇ ਉਹ ਹੈ ਹੀ ਸੋਸ਼ਲ ਹੈਗਾ ਨਾ ਜੀ ਤੇ ਜਦੋਂ ਤੁਸੀਂ ਉਹਨੂੰ ਕੰਟਰੋਲ ਕਰ ਲੋਗੇ ਤੇ ਡੈਫੀਨਿਟਲੀ ਤੁਹਾਡੀ ਮੈਂ ਕਹਿੰਦਾ ਸਾਨੂੰ ਖਾਸ ਕਰਕੇ ਦੋਆ ਮਲਕਾਂ ਨੂੰ ਨਾ ਪੰਜਾਬ ਚੜ੍ਹਦੇ ਤੇ ਲੈਂਦੇ ਪੰਜਾਬ ਨੂੰ ਮਾਰਕ ਜੁਕਰਬਰਗ ਜਿਹੜਾ ਉਹਦਾ ਬੜਾ ਸ਼ੁਕਰੀਆ ਅਦਾ ਕਰਨਾ ਚਾਹੀਦਾ ਸਹੀ ਬਾਤ ਉਹਦਾ ਕਿਤੇ ਜਨਮ ਦਿਨ ਮਨਾਉਣ ਦਾ ਪਤਾ ਹੋਣਾ ਆਪਾਂ ਉਹਦਾ ਜਨਮ ਕੇਕ ਕਟਿਆ ਕਰੀਏ ਆ ਫੇਸਬੁਕ ਦਾ ਮਾਲਕ ਜਿਹੜਾ ਮਾਰਕ ਜੁਕਰਬਰਗ ਵਾਹ ਵੈ ਵਾਹ ਜਿੰਨੇ ਫੇਸਬੁਕ ਦੀ ਕਾਰਡ ਕੱਢੀ ਹੈ ਹੈ ਮੈਂ ਤਾਂ ਕਹਿੰਦਾ ਇਹ ਸਿਰਫ ਜਨਮ ਦਿਨ ਨਹੀਂ ਸਨਮ ਦਿਨ ਵੀ ਮਨਾਣਾ ਚਾਹੀਦਾ ਹੈ ਉਹ ਸਾਡਾ ਸਨਮ ਹੈਗਾ ਜਿਸ ਦੀ ਵਜ੍ਹਾ ਨਾਲ ਅਸੀਂ ਇਹ ਨਾਲ ਆਪਸ ਜੁੜੇ ਤਾਂ ਗਈ ਹੈ अदरवाइज ਕਿੱਥੇ ਤੁਸੀਂ ਇੱਥੇ ਪਹੁੰਚਣਾ ਸੀਗਾ ਨਾ ਤੁਹਾਨੂੰ ਇਸ ਇਲਾਕੇ ਦਾ ਪਤਾ ਲੱਗਣਾ ਸੀ ਨਾ ਸਰੋਇਆ ਸਾਹਿਬ ਦਾ ਪਤਾ ਲੱਗਣਾ ਸੀ ਨਾ ਸਾਨੂੰ ਤੁਹਾਡਾ ਪਤਾ ਲੱਗਣਾ ਸੀਗਾ ਮੇਰੇ ਅ ਅੰਕਲ ਨੇ ਸਸਰ ਨੇ ਉਹ ਬੜੇ ਪੰਜਾਬੀ ਤੁਹਾਡੇ ਉੱਥੇ ਮੁਸ਼ਾਇਰਾ ਵੀ ਪੜ ਕੇ ਆਏ ਨੇ ਚੰਡੀਗੜ੍ਹ ਦੇ ਵਿੱਚ ਪੰਜਾਬੀ ਦੇ ਬਹੁਤ ਸ਼ਾਨ ਅਹਿਸਾਨ ਰਾਣਾ ਸਾਹਿਬ ਨੇ ਉਹ ਕਹਿੰਦੇ ਨੇ ਕਿ ਨਜ਼ਰਾਂ ਨਜ਼ਰਾਂ ਕਿੱਥੇ ਠਹਿਰਦੀਆਂ ਕਲਚਰ ਦੇ ਹਵਾਲੇ ਨਾਲ ਨਜ਼ਰਾਂ ਕਿੱਥੇ ਠਹਿਰਦੀਆਂ ਸਫਰੇ ਅੱਠੇ ਪੈਰਦੀਆਂ ਕੰਨੋ ਬੋਲੇ ਹੋ ਗਏ ਆ ਸੁਣ ਸੁਣ ਗੱਲਾਂ ਸ਼ਹਿਰ ਦੀ ਸੁਣ ਸੁਣ ਗੱਲਾਂ ਸ਼ਹਿਰ ਦੀ ਵਾ ਵਾ ਤੇ ਗੁਜ਼ਾਰਿਸ਼ ਇਹ ਜੀ ਕਿ ਹੁਣ ਜਿਹੜੇ ਸ਼ਹਿਰ ਨੇ ਨਾ ਜੀ ਉਹ ਖਾ ਤੇ ਗਏ ਨੇ ਸਾਨੂੰ ਹਮ ਪਰ ਇਹ ਜੇ ਕਿ ਜਿਹੜੀ ਅਸਲ ਸ਼ਹਿ ਹੁੰਦੀ ਹੈ ਉਹਦੇ ਵਾਸਤੇ ਬੰਦਾ ਬੜਾ ਨਾਸਦਾ ਭਾਈ ਦਾ ਹੁਣ ਤੁਹਾਨੂੰ ਜਿਹੜਾ ਨੋਸਟਾਲਜੀ ਆ ਯਾਦ ਆ ਰਿਹਾ ਸੀਗਾ ਮੈਂ ਰੈਡ ਦੇ ਸ਼ਹਿਰ ਚ ਆ ਗਿਆ ਜੰਪਲ ਮੇਰੀ ਉੱਥੇ ਲੇਕਿਨ ਸਾਡਾ ਨਾਲ ਇੱਕ ਪਿੰਡ ਹੈਗਾ ਉਹ ਤੁਸੀਂ ਜਦੋਂ ਗੱਲ ਕੀਤੀ ਬਾਜ਼ਰ ਕੇ ਲਈ ਦੀ ਜਦੋਂ ਤੁਸੀਂ ਗੱਲ ਕੀਤੀ ਖਿੱਦੋ ਹੁੰਦਾ ਸੀ ਜਦੋਂ ਅਸੀਂ ਤੁਸੀਂ ਹੋਕੀ ਖੇ ਆ ਬਿਲਕੁਲ ਬਿਲਕੁਲ ਤੇ ਉਹ ਸਾਰੀ ਸ਼ੈਵਾਂ ਜਿਹੜੀਆਂ ਨੇ ਉਹ ਕੀ ਸੀਗੇ ਉਹ ਫਿਜ਼ੀਕਲ ਐਕਸਰਸਨ ਸੀਗੇ ਹੁਣ ਤੁਸੀਂ ਜਿਹੜੀ ਗੱਲ ਕੀਤੀ ਨਾ ਕਿ ਅਸੀਂ ਬਹਿ ਗਏ ਇੱਥੇ ਭਾਵੇਂ ਉਹ ਸਾਡਾ ਗੇਮ ਹੈਗੀ ਹੈ ਈਵਨ ਸਾਡੀ ਸਟੱਡੀਜ਼ ਵੀ ਹੈਗੀ ਹੈ ਉਹ ਜਦੋਂ ਤੱਕ ਮੈਨੂਅਲ ਕਿਤਾਬ ਦੀ ਆਪਣੀ ਖੁਸ਼ਬੂ ਨਾ ਹੋਵੇ ਬਿਲਕੁਲ ਜੀ ਬਿਲਕੁਲ ਫੇਲ ਮੈਦਾਨ ਦੇ ਵਿੱਚ ਆਪਸ ਵਿੱਚ ਇੱਕ ਦੂਜੇ ਨੂੰ ਅਸੀਂ ਜ਼ੋਰ ਨਾਲ ਮਾਰਿਓ ਇਹ ਅਣਗੀਨਾ ਮਾਰੇ ਫਾਉਲ ਨ ਤੇ ਲੋਥ ਫਾਇਦੇ ਚ ਹੈਗਾ ਹੁਣ ਆਪਾਂ ਬੈਠੇ ਨੇ ਜੀ ਆਪ ਇਨਸਾਨ ਦੇ ਨਾਲ ਇਨਸਾਨ ਦੀ ਜੁੜਤ ਬਹੁਤ ਜ਼ਰੂਰੀਆ ਕੀ ਹੈ ਬਿਲਕੁਲ ਜੀ ਇਤੇ ਇਹਨੇ ਸੋਸ਼ਲ ਮੀਡੀਆ ਨੇ ਇੱਕ ਥੋੜਾ ਜਿਹਾ ਖਰਾਬੀ ਵੀ ਕੀਤੀ ਹੈ ਕਿ ਇਨਸਾਨ ਤੋਂ ਇਨਸਾਨ ਦੂਰ ਦਾ ਇਨਸਾਨ ਨੇ ਨੇੜੇ ਆ ਗਿਆ ਨੇੜੇ ਵਾਲਾ ਦੂਰ ਚਲਾ ਗਿਆ ਆ ਤੁਸੀਂ ਹੁਣ ਉਠੋਗੇ ਹਾਂਜੀ ਅਸੀਂ ਸਾਰੇ ਮੈਂ ਦੇਖਿਆ ਸੁਰੇਸ਼ ਸਾਹਿਬ ਨੇ ਯੂਜ਼ ਕਰ ਰਹੇ ਅਸੀਂ ਇਹ ਦੋ ਆ ਕੇ ਬੈਠੇ ਆ ਸਾਡੀ ਕੋਸ਼ਿਸ਼ ਹੋਈ ਕਿ ਅਸੀਂ ਦੱਸ ਦੇਈਏ ਕਿ ਅਸੀਂ ਸੁਰੇਸ਼ ਸਾਹਿਬ ਕੋਲ ਆ ਕੇ ਬੈਠੇ ਹਾਂ ਬਾਅਦ ਵੀ ਦੱਸ ਸਕਦੇ ਹਾਂ ਪ੍ਰੋਬਲਮ ਹੈ ਐਡਿਕਸ਼ਨ ਹੋ ਗਈ ਹੈ ਇਸ ਚੀਜ਼ ਨੂੰ ਅਸੀਂ ਲਿਮਟਿਡ ਕਰੀਏ ਉਹਦੀ ਜਿਹਨੂੰ ਅਸੀਂ ਕਹਿ ਸਕਦੇ ਹਾਂ ਅਛਾਈ ਹੈਗੀ ਉਹਨੂੰ ਉੱਥੇ ਤੱਕ ਕਰੀ ਪ੍ਰੋਡਕਟਿਵ ਐਕਟਿਵ ਯੂਜ਼ ਹੋਣਾ ਚਾਹੀਦਾ ਸਾਡੇ ਕੋਲ ਤੁਹਾਡੇ ਨੂੰ ਮੈਨੂੰ ਅੰਦਾਜ਼ਾ ਨਹੀਂ ਸਾਡੇ ਜਿਹੜੀ ਪਬਲਿਕ ਹੈਗੀ ਹੈ ਉਹ ਭਾਵੇਂ ਬੜਾ ਬਡੇਰਾ ਹੈਗਾ ਭਾਵੇਂ ਬੱਚਾ ਹੈਗਾ ਹੁਣ ਮੇਰੀ ਭਾਂਜੀ ਸੀ ਉਹ ਛੋਟਾ ਜਿਹਾ ਉਹਦਾ ਬੇਟਾ ਹੈਗਾ ਕੁਝ ਮਹੀਨਿਆਂ ਦਾ ਉਹਨੂੰ ਬ੍ਰੈਕਫਾਸਟ ਕਰਾ ਰਹੀ ਸੀ ਤੇ ਨਾਲ ਉਹਨੇ ਇੱਕ ਵੀਡੀਓ ਲਾਈ ਸੀ ਮੈਂ ਬੜੀ ਨਰਾਜ਼ਗੀ ਦਾ ਇਜ਼ਹਾਰ ਕੀਤਾ ਸਾਡੇ ਇਦਾਂ ਹੀ ਆ ਜੀ ਮੈਂ ਕਿਹਾ ਬੇਟਾ ਇਹ ਕੰਮ ਨਾ ਕਰ ਬੱਚਾ ਸਵੇਰੇ ਸਕੂਲ ਜਾਣ ਲੱਗਾ ਤਿਆਰ ਨਹੀਂ ਹੁੰਦਾ ਜਿੰਨਾ ਚਿਰ ਉਹਨੂੰ ਸਾਹਮਣੇ ਹੱਥੀ ਗੇਮ ਫੜਾ ਦਿਓ ਫਿਰ ਉਹ ਤਿਆਰ ਹੋ ਇਹ ਵੀ ਇਹਦੇ ਦੇ ਵਿੱਚ ਸੋਚ ਰਹੇ ਆ ਬੜੀ ਗੱਲ ਬਾਤ ਹੁੰਦੀ ਕਿਉਂਕਿ ਮੈਂ ਇਹਦਾ ਹੀ ਸਟੂਡੈਂਟ ਹੈਗਾ ਮੀਡੀਆ ਦਾ ਇਨਕਮਿਊਨੀਕੇਸ਼ਨ ਦਾ ਇਹਦੇ ਤੇ ਅਸੀਂ ਬੜੀ ਰਿਸਰਚ ਵੀ ਕਰਾਈ ਹੈ ਹੂੰ ਇਹ ਸਾਡੇ ਵਾਸਤੇ ਇੱਕ ਬਹੁਤ ਵੱਡਾ ਆ ਕਹ ਲੋ ਕਿ ਖਰਾਬੀ ਵੀ ਆ ਗਈ ਹੈ ਬਿਲਕੁਲ ਕੋਈ ਵੀ ਵੈਪ ਕੋਈ ਵੀ ਚੀਜ਼ ਆ ਉਹਦਾ ਨੈਗੇਟਿਵ ਅਸਰ ਦੱਸਦਾ ਹੁੰਦਾ ਹੂ ਤੁਸੀਂ ਕੋਈ ਵੀ ਕਰੋ ਤੇ ਤੁਹਾਨੂੰ ਇੱਥੇ ਦਾ ਜਿਹੜਾ ਕਲਚਰ ਹੈ ਉਹਦੇ ਬਾਰੇ ਚ ਤੁਸੀਂ ਕਿਸ ਤਰ੍ਹਾਂ ਦਾ ਜਿਹੜਾ ਫੀਲ ਕੀਤਾ ਸੀ ਤੇ ਇੱਥੇ ਕੀ ਮਹਿਸੂਸ ਕੀਤਾ ਇੱਥੇ ਕੋਈ ਥੋੜਾ ਜਿਹਾ ਬਿਹਤਰ ਹੈਗਾ ਹਾਂ ਬਿਲਕੁਲ ਜਿਹੜਾ ਪੰਜਾਬੀ ਪਿੰਡੂ ਸੱਭਿਆਚਾਰਾ ਹੋਵੇ ਸਾਹਮਣੇ ਰੱਖਿਆ ਪਰ ਕੁਝ ਕੁ ਚੀਜ਼ਾਂ ਨੇ ਜਿਹੜੀਆਂ ਜ਼ਿਆਦਾ ਹੀ ਪਰਦੇ ਚ ਰੱਖ ਉਹ ਸਾਡੀਆਂ ਜਿਵੇਂ ਸਾਡੇ ਉਹਦੇ ਤਰਿੰਜਣ ਤੀਆਂ ਲੱਗਦੀਆਂ ਸੀ ਮੇਲੇ ਲੱਗਦੇ ਸੀ ਪਤਾ ਨਹੀਂ ਤੁਹਾਡੇ ਲੱਗਦੇ ਹੈ ਕਿ ਨਹੀਂ ਲੱਗਦੇ ਕੁੜੀਆਂ ਦੇ ਅਜੇ ਵੀ ਲੱਗਦੇ ਲੱਗਦੇ ਤਰਿੰਜਣ ਤੀਆਂ ਦੇ ਮੇਲੇ ਹਨਾ ਸਾਡੇ ਤਾਂ ਉਹ ਖਤਮ ਹੋ ਗਏ ਓਹੋ ਸਾਡੇ ਤੋਂ ਬਿਲਕੁਲ ਹੀ ਖਤਮ ਸਾਡੇ ਉਹ ਹੁਣ ਹੋ ਗਏ ਕਾਲਜਾਂ ਦੇ ਵਿੱਚ ਬਸ ਉਹ ਕੁੜੀਆਂ ਦੇ ਉਹ ਮੇਲੇ ਸੇਮ ਹੈ ਜੀ ਟੈਂਪਰੇਰੀ ਤਿਆਰ ਕਰਕੇ ਤੇ ਉਹਨੂੰ ਇੱਕੋ ਬਸ ਭੰਗੜਾ ਤੇ ਗਿੱਧਾ ਹੋ ਗਿਆ ਬਸ ਇੰਨਾ ਹੀ ਕਾ ਤੁਸੀਂ ਦੇਖੋ ਤੁਸੀਂ ਸੁਹਾਗਾ ਦੌੜ ਕੋੜਿਆਂ ਦੀ ਦੌੜ ਉਹ ਸਾਰੀਆਂ ਚੀਜ਼ਾਂ ਸਾਮਕੇ ਰੱਖੀਆਂ ਹੋਈਆਂ ਤੋ ਸਾਡੇ ਤਾਂ ਘਰਾਂ 'ਚ ਮੱਝਾਂ ਨਹੀਂ ਆਈਆਂ ਤੇ ਗਾਂ ਬਲਦ ਕਿੱਥੋਂ ਆਉਣੇ ਓਏ ਹੋਏ ਅੱਛਾ ਅੱਛਾ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਜੱਟ ਬਰਾਦਰੀ ਕਹ ਲੋ ਜਾਂ ਕਿਸਾਨ ਬਰਾਦਰੀ ਕਹ ਲੋ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੀ ਐ ਉਹ ਵੀ ਦੁੱਧ ਮੁੱਲ ਲੈਂਦੇ ਆ ਸਬਜ਼ੀਆਂ ਬਾਹਰੋਂ ਵੇਚਣ ਵਾਲਾ ਆਉਂਦਾ ਉਹ ਤੋਂ ਲੈਂਦੇ ਆ ਜਦੋਂ ਕਿ ਆਪਦੀ ਨਾਲ ਹੀ ਬਾਹਰ ਕੈਰੀ ਖਾਲੀ ਹੁੰਦੀ ਹੈ ਬੜੀ ਸੋਹਣੀ ਗੱਲ ਕੀਤੀ ਹਾਂ ਇਹਨਾਂ ਦਾ ਵੀ ਦਿਲ ਕਰਦਾ ਵੈਸੇ ਦਿਲ ਕਰਦਾ ਉਧਰ ਚਾਨ ਨੂੰ ਪਿੰਡ ਕਿਹੜਾ ਸੀਗਾ ਉਧਰ ਤੁਹਾਡਾ ਆਪਾਂ ਉਹ ਗੱਲਾਂ ਤਾਂ ਰਹਿ ਗਈਆਂ ਸਾਡੀ ਨਾ ਜੀ ਰਿਆਸਤ ਪਟਿਆਲਾ ਸੀ ਲੈ ਜ਼ਿਲ੍ਹਾ ਅੰਬਾਲਾ ਸੀ ਰਾਜਿਆਂ ਦੇ ਜ਼ਿਲ੍ਹਿਆਂ ਦੇ ਹਾਂ ਤਹਿਸੀਲ ਨ ਤੇ ਜਿਹੜਾ ਪਟਿਆਲੇ ਤਰਮੇੜੀ ਦੇ ਵਿੱਚ ਮੇਰੇ ਨਾਨਕੇ ਸੀ ਮੇਰੀ ਮਾਂ ਉੱਥੇ ਦੀ ਐ ਤੇ ਦਾਦਕੇ ਮੇਰੇ ਅੰਬਾਲੇ ਦੇ ਸੀ ਅੰਬਾਲੇ ਦੇ ਹਾਂਜੀ ਦਿਲ ਕਰਦਾ ਫਿਰ ਉਧਰ ਜਾਣ ਨੂੰ ਬਹੁਤ ਜੀ ਕਰਦਾ ਅਪਲਾਈ ਨਹੀਂ ਕੀਤਾ ਕਦੀ ਇਹ ਮਰੂਗਾ ਨਾ ਫਿਕਰ ਸਾਨੂੰ ਮਰਾਉਂਗੇ ਪੱਕਾ ਇਹ ਪੈਸੇ ਕੱਟਣਾ ਪੈਣਾ ਚਾਹੁੰਦੇ ਨਹੀਂ ਤੇ ਇਹ ਕੋ ਸਟੀਲ ਦਾ ਮਰਨਾ ਤਾਂ ਹੈ ਸਾਰਿਆਂ ਨੇ ਮਰਨਾ ਇਹ ਵੀ ਮਰੂਗਾ ਇਹ ਸਟੀਲ ਦੀ ਬਾਡੀ ਚਲੋ ਫੇਰ ਕੱਟ ਲਿਓ ਅੱਛਾ ਉਹ ਤੁਸੀਂ ਅੱਗੇ ਗੱਲ ਕਰਦੇ ਸੀ ਨਾ ਮੇਲਿਆਂ ਦੀ ਹਾਂ ਹਾਂ ਹਾਏ ਹਾਏ ਤੁਸੀਂ ਕਿਥੇ ਮੇਲਿਆਂ ਚ ਇੱਥੇ ਸਾਡਾ ਮੇਲਾ ਦੇਖੋ ਨਾ ਤੁਹਾਡੀ ਰੂਹ ਤ ਆ ਜਾਹੋ ਜੇ ਹਾਂ ਉਹੀ ਚੀਜ਼ਾਂ ਪੁਰਾਣੀਆਂ ਵਿੱਚ ਅਜੇ ਆਉਂਦੀਆਂ ਐਸੇ ਮੈਂ ਟੋਬਾ ਟੈਗ ਸਿੰਘ ਆ ਜੀ ਮੇਰੇ ਨਾਨਕੇ ਦੀ ਹਾਂ ਹਾਂ ਟੋਬਾ ਟੈਗ ਸਿੰਘ ਲੈ ਉਹਨਾਂ ਨੇ ਬਲਦਾਂ ਦਾ ਨਾ ਹਲੇ ਤੱਕ ਇਦਾਂ ਸ਼ੌਕ ਕੀਤਾ ਹੈ ਵੀ ਹਜੇ ਇਦਾਂ ਦਾ ਕਿਸੇ ਨੇ ਘੋੜਿਆਂ ਦਾ ਵੀ ਨਹੀਂ ਕੀਤਾ ਵਾਹ ਵੜੇ ਦੋਂਦੇ ਚੌਗੇ ਬਲਦ ਤੇ ਮੈਂ ਕਹਿੰਦਾ ਵੀ ਜਿੱਦਾਂ ਨੁਕਰੇ ਘੋੜੇ ਨਹੀਂ ਖੜੇ ਹੁੰਦੇ ਹਾਂ ਇਦਾਂ ਨਸਲਾਂ ਤੇ ਕੀਮਤਾਂ ਵੀ ਬੜੀਆਂ ਤੇ ਸ਼ੌਕ ਕਰਦੇ ਆ ਰੋਜ਼ ਭੱਜਦੇ ਨਹੀਂ ਵੀ ਕਦੀ ਮੇਲਿਆਂ ਤੇ ਉਹਨਾਂ ਨੇ ਆਪਣੇ ਗਰਾਊਂਡ ਬਣਾਏ ਜਿਹੜੀ ਸੁਹਾਗਾ ਦੌੜ ਕਰਦੇ ਆ ਬੇਲੀਆਂ ਦੀ ਉਹ ਕੀ ਹੈ ਮਗਰ ਰੇੜੀ ਜੀ ਬੰਨੀ ਹੁੰਦੀ ਹੈ ਅੱਛਾ ਰੇੜੀ ਠੀਕ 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 ਆ ਕਿਲਾ ਰਾਏਪੁਰ ਮੇਲਾ ਜਾਂਦਾ ਆਪਣੇ ਸਾਡੇ ਉਥੇ ਇੱਕ ਜਗ੍ਹਾ ਚੱਲਦਾ ਹੈ ਕਿਲਾ ਰਾਏਪੁਰ ਹਾਂ ਹਾਂ ਇਹਨੂੰ ਸਰ ਗੁਰਦਰਸ਼ਨ ਸਿੰਘ ਨੇ ਜਿਸ ਤਰ੍ਹਾਂ ਗੱਲ ਕੀਤੀ ਨਾ ਸੋਸ਼ਲ ਮੀਡੀਆ ਦੀ ਕਿਉਂਕਿ ਜਿਹੜਾ ਪਹਿਲੇ ਸਟੇਟ ਮੀਡੀਆ ਸੀ ਨਾ ਉਹ ਰੇਡੀਓ ਸੀ ਜਾਂ ਟੀਵੀ ਸੀ ਇੱਕੋ ਹੀ ਚੈਨਲ ਹੁੰਦਾ ਸੀ ਹਾਂ ਹੁਣ ਜਿਹੜਾ ਸੋਸ਼ਲ ਮੀਡੀਆ ਵਾ ਨਾ ਇਹਦੇ ਚ ਇੱਕ ਬੰਦੇ ਦੇ 4-5 ਚੈਨਲ ਆ ਹਾਂ ਉਹ ਫੇਸਬੁਕ ਤੇ ਵੀ ਉਹਦਾ ਚੈਨਲ ਆ ਉਹਦਾ YouTube ਤੇ ਵੀ ਚੈਨਲ ਆ ਉਹਦਾ ਇੰਸਟਾ ਤੇ ਵੀ ਚੈਨਲ ਆ TikTok ਤੇ ਵੀ ਚੈਨਲ ਆ ਇਹ ਜਦੋਂ 2006 ਦੇ ਵਿੱਚ ਨਾ ਉਦੋਂ ਜਦੋਂ YouTube ਤੇ ਫਲੈਸ਼ ਵਾਲੀ ਆਂਦੀ ਸੀ ਵੀਡੀਓ ਉਦੋਂ ਕਹਿੰਦੇ ਸੀ ਵੀ ਆਣੇ ਵਾਲਾ ਵਕਤ ਜਿਹੜਾ ਨਾ ਫਲੈਸ਼ ਜਰਨਲਿਜ਼ਮ ਦਾਵਾ ਅੱਛਾ ਹਾਂ ਤੇ ਉਹ ਫਲੈਸ਼ ਵਾਲੀ ਟੈਕਨਾਲੋਜੀ ਤਾਂ ਨਹੀਂ ਯਾਨੀ ਕਿ ਉਸ ਤੋਂ ਹਿਸਾਬ ਸੇ ਅੱਗੇ ਵਧੀ ਪਰ ਇਹ ਆ ਕਿ ਹੈ ਹੁਣ ਸਾਰਾ ਜਿਹੜਾ ਜਰਨਲਿਜ਼ਮ ਆ ਨਾ ਹੁਣ ਹਰ ਬੰਦਾ ਹੀ ਆਪਣੀ ਜਗ੍ਹਾ ਤੇ ਜਿਹੜਾ ਚੈਨਲ ਆ ਆਪਣੀ ਗੱਲ ਰੱਖ ਸਕਦਾ ਆਪਣੀ ਗੱਲ ਰੱਖਦਾ ਔਰ ਉਹਦਾ ਇੰਪੈਕਟ ਵੀ ਬਹੁਤ ਜ਼ਿਆਦਾ ਸਿਆਸੀ ਤੌਰ ਤੇ ਵੀ ਸਮਾਜੀ ਤੌਰ ਤੇ ਵੀ ਹਰ ਹਵਾਲੇ ਨਾਲ ਜਿਹੜਾ ਨਾ ਬਹੁਤ ਜ਼ਿਆਦਾ ਵਾ ਤੇ ਅਗਰ ਅਸੀਂ ਦੇਖੀਏ ਕਿ ਸਾਡੇ ਜਿਹੜੀ ਚੜਦੇ ਤੇ ਲੈਂਦੇ ਪੰਜਾਬ ਦੀ ਜਿਹੜੀ ਬਰਫ਼ 70 ਸਾਲਾਂ ਚ ਨਹੀਂ ਨਾ ਇੰਨੀ ਪਿੰਗਲੀ ਆ ਆ ਜਿੰਨੀ ਪੰਜ-ਛੇ ਸਾਲਾਂ ਦੇ ਸੋਸ਼ਲ ਮੀਡੀਆ ਨੇ ਪੰਗਲਾ ਦਿੱਤੀ। ਕੀ ਬਾਤ ਹੈ? ਹੈ? ਤੇ ਇਸਤਰੀ ਹੁਣ ਨਾ ਤਾਂ ਤੁਸੀਂ ਸਾਡੇ ਲਈ ਅਜਨਬੀਆਂ ਨਾ ਅਸੀਂ ਤੁਹਾਡੇ ਲਈ ਅਜਨਬੀਆਂ। ਸਾਨੂੰ ਪਤਾ ਵਾ ਕਿ ਯਾਰ ਇਹ ਬੰਦੇ ਕੰਮ ਕਰ ਰਹੇ ਆ, ਉਹ ਬੰਦੇ ਕੰਮ ਕਰ ਰਹੇ। ਅਸੀਂ ਯਾਨੀ ਕਿ ਅਗਰ ਤੁਸੀਂ ਇਹ ਤਾਂ ਆ ਗਏਂ, ਅਗਰ ਤੁਸੀਂ ਨਹੀਂ ਵੀ ਨਾ ਆਂਦੇ। ਸਾਨੂੰ ਪਤਾ ਵਾ ਕਿ ਇਹ ਬੰਦੇ ਉੱਥੇ ਫਿਰ ਉੱਥੇ ਆ ਕੰਮ ਕਰ ਰਹੇ ਆ। ਬਿਲਕੁਲ ਬਿਲਕੁਲ ਜੀ। ਤੇ ਬੜਾ ਇਹਨੇ ਵਧੀਆ ਸੋਸ਼ਲ ਮੀਡੀਆ ਨੇ ਕੰਮ ਕੀਤਾ। ਤੇ ਬਾਕੀ ਜਿਹੜੀ ਤੁਸੀਂ ਕਲਚਰ ਦੀ ਗੱਲ ਕੀਤੀ ਹੈ ਨਾ ਵੀ ਅਸਲ 'ਚ ਲੈਂਦੇ ਪੰਜਾਬ ਦੇ ਜਿੰਨੇ ਵੀ ਮੁੰਡੇ ਆ ਨਾ ਉਹਨਾਂ ਨੂੰ ਜਿੰਨੀ ਸ਼ਾਬਾਸ਼ੀ ਚੜ੍ਹਦੇ ਪੰਜਾਬ ਵੱਲੋਂ ਤੇ ਬਾਹਰ ਰਹਿਣੇ ਵਾਲੇ ਬੰਦਿਆਂ ਵੱਲੋਂ ਮਿਲੀ ਹੈ ਨਾ ਜੀ ਜੀ ਉਹਦੀ ਵਜ੍ਹਾ ਵਾ ਹੂੰ ਕਹਿੰਦੇ ਸ਼ਹਿ ਲੱਭਦਾ ਉਹ ਹੈ ਜਿਹਦੀ ਗਵਾਚੀ ਹੋਵੇ ਹਾਂ ਜੀ ਹਾਂ ਜੀ ਹਾਂ ਜੀ ਹੈ ਕਿਉਂਕਿ ਤੁਹਾਡਾ ਕਲਚਰ ਜਿਹੜਾ ਵਾ ਨਾ ਜਿਆਦਾ ਗਵਾਚ ਗਿਆ ਉਹ ਕਹਿੰਦੇ ਨਹੀਂ ਵੀ ਕਈ ਵਾਰੀ ਇਗਨੋਰ ਉਹ ਇਗਨੋਰੈਂਸ ਜਿਹੜੀ ਹੈ ਨਾ ਉਹ ਵੀ ਮੌਜ ਹੁੰਦੀ ਆ ਹੂੰ ਇਹ ਸਾਡੇ ਯਾਨੀ ਕਿ ਬਹੁਤ ਜ਼ਿਆਦਾ ਤਰੱਕੀ ਨਾ ਹੋਣ ਦੀ ਵਜ੍ਹਾ ਤੋਂ ਨਾ ਇਹ ਸਾਡਾ ਕਲਚਰ ਵੀ ਜਿਹੜਾ ਵਾ ਨਾ ਕੁਝ ਮਹਫੂਜ਼ ਬੱਚਾ ਬੱਚਾ ਰਹਿ ਗਏ ਅਗਰ ਜੇ ਸਾਡਾ ਵੀ ਇੱਥੇ ਜਿਹੜਾ ਵਾ ਨਾ ਉਹ 1 ਪਾਉਂਡ ਡਾਲਰ ਉਸ ਦੇ ਹਿਸਾਬ ਸਰ ਆ ਜਾਂਦੇ ਤੇ ਫਿਰ ਸ਼ਾਇਦ ਇਹ ਸਾਡੇ ਵੀ ਖੇਤ ਖੇਲਿਆਣ ਉਸ ਤਰ੍ਹਾਂ ਦੇ ਨਾ ਰਹਿੰਦੇ ਛਲੀਆਂ ਖਾ ਲੋ ਬਸ ਉਹ ਕੋਪੂਨੀ ਵੀ ਆਖ ਨਹੀਂ ਥੋੜੀ ਦੇਰ ਫਿਰ ਰੋਕ ਸੋਸ਼ਲ ਮੀਡੀਆ ਦੇ ਹਵਾਲੇ ਨਾਲ ਰਾਣਾ ਸਾਹਿਬ ਗੱਲ ਕਰ ਰਹੇ ਸੀ ਮੈਂ ਕਹਿ ਰਿਹਾ ਸੀ ਕਿ ਸੋਸ਼ਲ ਮੀਡੀਆ ਦਾ ਇੰਨਾ ਕੇ ਜ਼ਿਆਦਾ ਪ੍ਰਭਾਵ ਹੈ ਕਿ ਜਿਵੇਂ ਸਾਨੂੰ ਪਾਕਿਸਤਾਨ ਆਉਣ ਦਾ ਕ੍ਰੇਜ਼ ਕਿੱਥੋਂ ਪਿਆ ਤੁਸੀਂ ਵੀ ਅੱਜ ਤੋਂ 4-5 ਸਾਲ ਪਹਿਲਾਂ 7 ਸਾਲ ਪਹਿਲਾਂ ਕਿਸੇ ਨੂੰ ਕਰੇਜ਼ ਇਹਨਾਂ ਨਹੀਂ ਸੀ ਕਿਉਂ ਪਿਆ ਕਿਉਂਕਿ ਅਸੀਂ ਇੰਡੀਆ ਦੇ ਵਿੱਚ ਸਾਰੇ ਸਰੋਆ ਸਾਹਿਬ ਦੀਆਂ ਵੀਡੀਓ ਵੇਖਦੇ ਆ ਵਾ ਵਾ ਮੁਕਾਰ ਭਿੰਡਰ ਦੀਆਂ ਵੇਖਦੇ ਆ ਜੈਵੀ ਹੰਜਰਾ ਸਾਹਿਬ ਨੂੰ ਵੇਖਦੇ ਆ ਨਾਸਰ ਢਿੱਲੋਂ ਸਾਹਿਬ ਨੂੰ ਵੇਖਦੇ ਆ ਸਾਡੇ ਮੁੰਡੇ ਇਹਨਾਂ ਨੂੰ ਫੋਲੋ ਕਰਦੇ ਆ ਤੇ ਸਾਡੇ ਜਿਵੇਂ ਕਲਚਰ ਹੌਲੀ-ਹੌਲੀ ਅਸੀਂ ਸਾਡੇ ਪਿੰਡ ਵੀ ਕਲਚਰ ਤੋਂ ਦੂਰ ਹੁੰਦੇ ਜਾਂਦੇ ਆ ਇਹ ਲੋਕ ਅਜੇ ਵੀ ਇਹਨਾਂ ਨੇ ਆਪਣਾ ਵਿਰਸਾ ਸੰਭਿਆ ਹੋਇਆ ਤੇ ਮੈਂ ਗੁਰਦਰਸ਼ਨ ਸਾਹਿਬ ਨੂੰ ਮੈਂ ਪਿਛਲੇ 1 ਸਾਲ ਤੋਂ ਮੈਂ ਕਹਿ ਰਿਹਾ ਮੈਂ ਕਿ ਜੇ ਆਪਾਂ 5-7 ਸਾਲ ਲੇਟ ਹੋ ਗਏ ਨਾ ਤੇ ਉਹਨਾਂ ਨੇ ਵੀ ਉਹਨਾਂ ਨੇ ਵੀ ਆਪਣੇ ਵਰਗੀ ਹੋ ਜਾਣਾ ਤੇ ਫਿਰ ਆਪਾਂ ਨੂੰ ਪਾਕਿਸਤਾਨ ਜਾਣ ਦਾ ਕੋਈ ਫਾਇਦਾ ਨਹੀਂ ਹੋਣਾ ਬਿਲਕੁਲ ਇਹ ਗੱਲ ਕੀਤੀ ਸੀ ਜਿਹੜੀ ਸਾਡੀ ਸਪੀਡ ਹੈ ਨਾ ਤੁਸੀਂ 50 ਸਾਲ ਨੂੰ ਵੀ ਏ ਗੇੜਾ ਮਾਰ ਲਓ ਕੋਈ ਟੈਨਸ਼ਨ ਨਹੀਂ ਤੇ ਦੂਜਾ ਮੈਂ ਤੁਸੀਂ ਜਿਵੇਂ ਅਸੀਂ ਉੱਥੋਂ ਉੱਥੋਂ ਆਏ ਨਾ ਅਸੀਂ ਤੁਹਾਡੀ ਵੀਡੀਓ ਵੇਖਦੇ ਆ ਹਾਂ ਇਸਾ ਇਹ ਅਸ਼ਰਾਕ ਸਾਹਿਬ ਰਸਤਾ ਪੁੱਛ ਰਹੇ ਸੀ ਇੱਥੋਂ ਚੌਂਕ ਤੋਂ ਤੇ ਮੈਂ ਇਹਨਾਂ ਨੂੰ ਕਿ ਮੈਨੂੰ ਪਤਾ ਆਏ ਹਾਏ ਹਾਏ ਕਹਿੰਦੇ ਕਿਵੇਂ ਮੈਂ ਕਿਹਾ ਤੁਸੀਂ ਸੱਜੇ ਹੱਥ ਮੜੋ ਆਏ ਹਾਏ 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 ਸੱਜੇ ਹੱਥ ਮੜੋ ਤੇ ਅੱਗੇ ਜਾ ਕੇ ਜਦੋਂ ਸੱਜੇ ਹੱਥ ਵੇਖਿਆ ਮੈਂ ਕਿਹਾ ਉਹਨਾਂ ਦੇ ਸੋਲਰ ਦੀ ਮੋਟਰ ਹੈ ਹਾਏ ਹਾਏ ਤੇ ਉਹ ਮੈਂ ਕਿਹਾ ਉਹਨਾਂ ਦੇ ਉਹ ਪਲਾਂਟ ਲੱਗੇ ਆ ਅੱਗੇ ਜਾ ਕੇ ਮੈਂ ਕਿ ਆਪਾਂ ਸੱਜੇ ਹੱਥ ਮੁਰਨਾ ਮੈਂ ਘਰ ਬਾਹਰ ਜਾ ਹਾਂ ਤੇ ਜਦੋਂ ਉੱਥੇ ਬਾਹਰ ਤੋਂ ਤਾਇਆ ਜੀ ਮਿਲੇ ਤੇ ਇਹਨਾਂ ਨੇ ਤਾਂ ਆਇਆ ਜੀ ਇਹਨੂੰ ਪੁੱਛਿਆ ਇੱਧਰ ਮੈਂ ਕਿ ਨਹੀਂ ਯਾਰ ਤੁਸੀਂ ਪੁੱਛਣਾ ਨਹੀਂ ਤੂੰ ਜਾਣਾ ਹੀ ਇੱਧਰ ਹੈ ਕਿਉਂਕਿ ਮੈਂ ਵੇਖਿਆ ਆ ਬਿਲਕੁਲ ਇਹਨਾਂ ਨੇ ਇਹਨਾਂ ਨੇ ਦੱਸਿਆ ਇਹ ਇਹ ਸੋਸ਼ਲ ਮੀਡੀਆ ਦਾ ਪ੍ਰਭਾਵ ਹੈ ਮੈਂ ਸਦਕੇ ਜਾਵਾਂ ਜੀ ਕੀ ਬਾਤ ਆ ਬੜਾ ਹੌਸਲਾ ਜ ਮਿਲਿਆ ਤੁਹਾਡੀ ਗੱਲ ਸੁਣ ਕੇ ਵੀ ਏਡੀ ਦੂਰ ਬੈਠ ਕੇ ਤੇ ਮੈਂ ਹਮੇਸ਼ਾ ਕਹਿੰਦਾ ਕਿ ਤੁਸੀਂ 4-5 ਲੋਕ ਪਾਕਿਸਤਾਨ ਦੇ ਬ੍ਰਾਂਡ ਐਮਬੈਸਡਰ ਹੋ ਜੇ ਕੋਈ ਵੀ ਬੰਦਾ ਕੋਈ ਪੰਜਾਬੀ ਖਾਸ ਕਰਕੇ ਜਿਹੜਾ ਪਾਕਿਸਤਾਨ ਆਉਂਦਾ ਨਾ ਉਹ ਤੁਹਾਨੂੰ ਲੋਕਾਂ ਨੂੰ ਸੁਣ ਕੇ ਵੇਖ ਕੇ ਫਿਰ ਆਉਣ ਦੇ ਵਿੱਚ ਆਉਣ ਦਾ ਉਹਦੇ ਮਨ ਚ ਕ੍ਰੇਜ਼ ਹੁੰਦਾ ਬਈ ਯਾਰ ਅਸੀਂ ਜਾ ਕੇ ਉਹਨਾਂ ਨੂੰ ਮਿਲਣਾ ਅਸੀਂ ਨੂੰ ਉਹਨਾਂ ਲੋਕਾਂ ਨੂੰ ਵੇਖਣਾ ਤਾਂ ਅਸੀਂ ਵੀ ਤੁਹਾਨੂੰ ਲੋਕਾਂ ਨੂੰ ਸੁਣ ਕੇ ਵੇਖ ਕੇ ਫੇਰ ਆਏ ਵਾ ਵਾ ਇਹ ਤੁਹਾਡੇ ਲੋਕਾਂ ਦਾ ਪਿਆਰ ਆ ਨਾ ਜਿਹੜਾ ਇਹ ਜੇ ਤੁਹਾਡਾ ਪਿਆਰ ਨਾ ਹੋਵੇ ਤਾਂ ਇੱਥੇ ਤੱਕ ਅਸੀਂ ਪਹੁੰਚਦੇ ਵੀ ਨਹੀਂ ਸੀ ਇਹ ਸਾਨੂੰ ਇੱਥੇ ਤੱਕ ਪਹੁੰਚਾਇਆ ਵੀ ਤੁਹਾਡੇ ਪਿਆਰ ਨੇ ਅਚੜਦੇ ਪੰਜਾਬ ਦੇ ਲੋਕਾਂ ਨੇ ਬਹੁਤ ਜ਼ਿਆਦਾ ਤੁਹਾਨੂੰ ਮੈਂ ਕਹਿੰਦਾ ਜੀ ਕੋਈ ਬੰਦਾ ਕੈਮਰੇ ਅੱਗੇ ਪੰਜਾਬੀ ਬੋਲਦਾ ਨਾ ਤੇ ਉਹ ਦਿਨਾਂ ਦੇ ਵਿੱਚ ਚੱਕ ਕੇ ਉਹਨੂੰ ਸਟਾਰ ਬਣਾ ਦਿੰਦੇ ਇਹਨਾਂ ਪਿਆਰ ਦਿੰਦੇ